ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ?
ਆ ਸਾਰਾ ਢਿੱਡ ਦੁਖਣ ਲੱਗ ਗਿਆ।
ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੀ ਹੈ ਵਲੌਗ ਦੀ ਸਟਾਰਟਿੰਗ। ਪਹੁੰਚ ਚੁੱਕਿਆ ਲਵਲੀ ਤੇ ਸਾਡਾ ਯਾਰ ਅਰਮਾਨ ਲੰਬੀ ਵਾਲਾ, ਠੀਕ ਹੈ? ਇਹਦਾ ਪੱਕਾ ਨਾਂ ਅਰਮਾਨ ਹੈਗਾ। ਚੌੜ ਕਰਦੇ ਕਰਦੇ ਕਹਿ ਦਿੰਦੇ ਨੇ ਆਹ ਲੀਓ ਨੇ ਸੰਗ ਲਾ ਰੱਖੀ ਨਾ ਯਾਰ ਸੌਣ ਵਾਲੀ, ਲੈ ਜਾਂ ਨਿਆ ਨਾ ਸੁੱਤਾ ਪਿਆ, ਕਹਿੰਦਾ ਕੁਛ ਮਰਜ਼ੀ ਕਰੀ ਚਲੋ, ਮੈਂ ਤਾਂ ਪਿਆ, ਕਹਿੰਦਾ ਮਸਾਂ ਤਾਂ ਮੌਕਾ ਮਿਲਿਆ ਮੈਨੂੰ ਬੈੱਡ ਤੇ ਸੌਣ ਦਾ। ਤੇ ਬਈ ਇਹਨਾਂ ਨੂੰ ਕਬੂਤਰੀ ਪਾ ਦੀ ਹੈ ਪਿੰਜਰੇ 'ਚ ਤੇ ਭੇਜਣ ਦੀ ਆਇਆ। ਚੱਲ ਪਿਆ ਰਹਿਣ ਦੇ ਵਿਚਾਰੇ ਨੂੰ ਯਾਰ, ਪਿਆ ਰਹਿਣ ਦੇ। ਤੇ ਇਹਨੂੰ ਕਬੂਤਰੀ ਪਾ ਕੇ ਦੇ ਦੀ ਵੀ ਪਿੰਜਰੇ 'ਚ। ਇਹ ਹੈਗੀ ਆ ਵੀ ਕੱਛ ਵਾਲੀ। ਐ ਪਿੰਜਰਾ ਹਿੱਲੀ ਗਿਆ ਤੇ ਕਬੂਤਰੀ ਭੱਜੀ ਫਿਰਦੀ ਵਿੱਚ ਇਹਦੇ। ਗੁਲਾਬੀ ਕੱਛ ਖੱਬੀ, ਲਾਲ ਚੀਨੀ ਕਬੂਤਰੀ ਕੂਟਰੀ। ਤੇ ਮੁੰਡਿਓ ਲੈ ਜਾਓ ਝੰਡ ਭਾਣ।
ਨਰੋਲ ਕੱਲੀ ਰਹਿ ਗਈ ਸਾਡੀ, ਕੱਲੀ ਉੱਤਰ ਉੱਤਰ ਕੇ।
ਹਾਂ, ਕੱਲੀ ਰਹੀ ਪਿੰਜਰੇ 'ਚ ਬੈਠੀ, ਕੱਲੀ ਰਹੀ, ਕਦੇ ਛੱਡੀ ਨਹੀਂ ਸੀ ਕਦੇ।
ਕੱਲੀ ਉੱਤਰੋਂ ਆਈ ਹੈ ਬਈ।
ਹਾਂਜੀ, ਚੱਲੀਆਂ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ।
ਔਰਤ ਪਿਓਰੀ ਫੌਜਾਂ।
ਉਧਰ ਨੂੰ ਜਿਵੇਂ ਗੋਨੇ ਨੇ ਜਾਂਦੇ ਨੂੰ ਕਹੀ, ਇੱਕ ਮਿੰਟ ਖੜ ਜਾ, ਖੜ ਜਾ ਮੁੰਡਾ, ਖੜ ਜਾ, ਖੜ ਜਾ ਭਾਈ, ਖੜ ਜਾ ਦੇਖ ਨੂੰ। ਓਏ ਇੱਥੇ ਹੀ ਆ, ਮੈਂ ਨਹੀਂ ਜਾਂਦਾ ਹੈਗਾ ਕਿਤੇ, ਐਵੇਂ ਕਿਉਂ ਟੈਨਸ਼ਨ ਲਈ ਤੇ ਬਲੱਡ ਘਟਿਆ ਪਿਆ ਇਹਦਾ ਵੀ ਜਾਂਦਾ ਇਹ। ਇੱਕ ਮਿੰਟ ਬਈ ਖੜ ਜਾ, ਮੁੰਡੇ ਨੂੰ ਮੈਂ ਕੋਈ ਗੁਪਤ ਗੱਲ ਦੱਸਦਾ ਕਾਇ। ਹਾਂਜੀ, ਤੇ ਅੱਜ ਵਾਲਾ ਕਬੂਤਰ ਦੱਸ ਕੇ ਤੁਹਾਨੂੰ ਕੀ ਨਾਂ ਤੇ ਹੈ ਵਿੱਚ ਨਾਲ ਤਾਂ ਇਹ ਤੋਂ ਪਹਿਲਾਂ ਵੀਡੀਓ ਐਡ ਕਰ ਦਿੰਦੇ ਤੁਹਾਨੂੰ, ਠੀਕ ਹੈ ਕਿ ਨਹੀਂ? ਚਲੇ ਤੋਂ ਬਾਅਦ ਵੀਡੀਓ ਐਡ ਕਰ ਦਿਆਂਗੇ। ਤੇ ਗਾਂਜੇ ਲੰਬੀ ਨੇ ਦਿਖਾਇਆ ਜੀ ਔਰਤ ਪਿਉਰੀ। ਹੁਣ ਉਹ ਸਾਨੂੰ ਪਤਾ ਹੀ ਔਰਤ ਕਿਹਨੂੰ ਕਹਿੰਦੇ ਅਸੀਂ, ਪਿਉਰੀ ਤੋਂ ਔਰਤ ਕੌਣ, ਬੁੜੀ ਮੂੰਹ ਨਹੀਂ ਕਹਿੰਦੇ ਅਸੀਂ। ਸੁਖਜਿੰਦਰ ਨੂੰ ਚੌੜ ਕਰਦੇ ਕਰਦੇ ਉਹ ਕੰਜਰ ਤੇ ਨੇ ਸੱਚੀ ਉੱਥੇ ਔਰਤ ਪਿਉਰੀ ਲਿਖਾਇਆ ਜਾਂਦਾ ਜਾ ਕੇ। ਜਾਂ ਐ ਤਾਂ ਐ ਲਿਖਾਉਣਾ ਸੀ ਸੁਖਜਿੰਦਰ ਔਰਤ ਪਿਉਰੀ ਹਨਾ, ਜਾਂ ਬੁੜੀ ਮੂੰਹ ਪਿਉਰੀ ਸੋਹਣਾ ਸੀਗਾ, ਬੁੜੀ ਮੂੰਹ ਪਿਉਰੀ ਸੋਹਣਾ ਸੀ ਨਾ।
ਔਰਤ ਫਿਰ ਬੁੜੀ ਮੂੰਹ
ਕੰਜਰ ਨੇ ਸੱਚੀ ਕੰਮ ਕਰਤਾ ਗਾਂਜੇ ਲੰਬੀ ਨੇ ਤਾਂ। ਚਲੋ ਕੋਈ ਨਾ,
ਇੱਕ ਕਿਵੇਂ ਕਰਾਂਗੇ ਔਰਤ ਲੰਬੀ।
ਹੋਰ ਸੰਗ ਜੇ ਨਾ, ਪਰ ਨਹੀਂ ਵੀਰੇ, ਚੱਲਦਾ ਉਧਰ ਪਰਲੇ ਕਮਰੇ 'ਚ ਨਾ ਖੁਰਾਕ ਖਰੂਕ ਜੀ ਖਾ ਕੇ ਤੇ ਬਾਈ ਪਾ ਕਬੂਤਰਾਂ ਨੂੰ ਸੰਗ ਸੁੰਗ ਜੀ ਆਉਣੀ ਨਹੀਂ, ਬੇਫਿਕਰ ਹੋਏ। ਤੇ ਠੀਕ ਆ ਬਈ, ਬਸ ਨਾ ਘਰੇ ਵੀ ਬਸ ਚਾਰ ਕਬੂਤਰਾਂ ਨੂੰ ਬਦਾਮ ਪਾਉਣੇ ਆ, ਉਹ ਚਾਰਾਂ ਨੂੰ ਲੱਸੀ ਦੇ ਰੱਖੀ ਤੋਂ ਪਹਿਲਾਂ ਆਪ ਚਾਹ ਪੀ ਲਈ, ਡਾਉਣਾ ਡੂਣਾ ਕੁਛ ਵੀ ਨਹੀਂ, ਆਹੀ ਕੰਮ ਰਹਿ ਗਿਆ ਬਸ। ਤੇ ਚੱਲਾਂਗੇ, ਰੁਕੋ ਥੋੜਾ ਜਿਹਾ, ਕਰੋ ਸਬਰ। ਤੇ ਉੱਠਦੇ ਆਂ, ਸਕੂਲ ਵੀ ਜਾ ਕੇ ਆਉਣਾ ਹਜੇ ਨਾ, ਚੋਬਰ ਦੀ ਐਡਮਿਸ਼ਨ ਕਰਾ ਕੇ ਆਉਣੀ ਹੈਗੀ। ਪਰ ਮੈਨੂੰ ਆਪ ਨੂੰ ਜਾਣਾ ਪਊਗਾ, ਪੜ੍ਹਿਆ ਲਿਖਿਆ ਵਾਹਵਾ ਮੈਂ, ਡਿਗਰੀਆਂ ਕਾਫੀ ਕੀਤੀਆਂ ਸੀਗੀਆਂ। ਉਹਦਾ ਚੱਕਰ ਕੀ ਹੋਇਆ, ਉਹ ਮੰਨ ਕੇ ਚੱਲ ਹਨੇਰੀ ਆ ਗਈ ਬਾਹਲੀ ਇੱਕ ਤੇ ਬਾਹਰ ਪੰਗਾ ਸੀ ਗਧੌਲੀ ਤੇ ਰੱਖਿਆ ਭਰਾ ਮੈਂ ਮੈਂ ਉਹ ਵੇਖੀ ਜਾਂਦਾ ਸੀਗਾ, ਮੈਂ ਗਾਹਾਂ ਫੋਟੋਆਂ ਭੇਜੀ ਜਾਂਦਾ ਸੀਗਾ। ਮੈਨੂੰ ਉਹ ਕਰਨਾ ਸੀ, ਉਹਨੇ ਸਾਇੰਟਿਸਟ ਬਣਾਉਣਾ ਸੀ ਬਾਹਰ ਜਾ ਕੇ, ਕਹਿੰਦੇ ਤੂੰ ਸਪੇਸ 'ਚ ਜਾ ਕੇ ਰਿਸਰਚ ਕਰਿਆ ਕਰਨੀ ਹੈ। ਪਹਿਲਾਂ ਤੈਨੂੰ ਭੇਜਣਾ ਕਹਿੰਦੇ ਚੰਦ ਤੇ, ਫਿਰ ਤੈਨੂੰ ਮਾਰਸ ਤੇ।
ਫਿਰ ਕਹਿੰਦੇ ਕਦੇ ਸੂਰਜ ਤੇ ਹੀ ਭੇਜਾਂਗੇ, ਹੈਂ ਉੱਥੋਂ ਬਚ ਗਿਆ। ਫਿਰ ਕਹਿੰਦੇ ਬਾਹਰਲੀ ਗਲੈਕਸੀ 'ਚ ਭੇਜਾਂਗੇ ਤੈਨੂੰ।
ਬਾਅਦ ਚ ਸੁਣਨ ਸਾਰ ਫਿਰ ਝੋਲਾ ਭਰ ਲਿਆ ਹੋਊਗਾ ਨਾ।
ਹਾਂ, ਤੇ ਮੈਂ ਕਿਹਾ ਚੱਲ ਮੈਨੂੰ ਕਹਿੰਦੇ ਫੋਟੋਆਂ ਭੇਜ ਦੇ, ਕਹਿੰਦੇ ਕਿਰਾਂ ਉੱਥੇ WhatsApp ਕਰਦੇ, ਕਹਿੰਦਾ ਸਾਨੂੰ। ਮੈਂ ਹੀ ਕਰ ਦਿੰਦਾ। ਮੈਂ ਕਰਕੇ WhatsApp ਤੇ ਗੰਧੋਲੀ ਤੇ ਰੱਖ ਦੂੰਗਾ। ਬਾਹਲੀ ਬੜੀ ਨੇਰੀ ਚੜ ਕੇ ਭਾਈ, ਉਹ ਡੰਗਾ ਮੁੜ ਕੇ ਇੱਥੇ ਆਈਆਂ ਹੀ ਨਹੀਂ। ਇੱਕ ਤੇ ਆ ਗਈ, ਉਹ ਇੱਕ ਤੇ ਆਈ ਸੀ ਮੈਨੂੰ ਦਸਵੀਂ ਵਾਲੀ ਬੱਸ, ਉਹ ਨਾਲ ਗੱਡੀ ਜਿਹੜੀ ਡਿੱਗੀ ਪਈ ਸੀ, ਬਾਕੀ ਉਹ ਪਤਾ ਨਹੀਂ ਕਿੱਧਰ ਕੁੱਧਰ ਗਈਆਂ।
ਉਹ ਬਾਬੇ ਇੱਧਰ ਕੀ ਘਰੇ ਜਾ ਵੜੀ।
ਤੇ ਤਾਂ ਪੜ੍ਹੇ ਲਿਖੇ ਦਾ ਫਰਕ ਹੁੰਦਾ ਫਿਰ ਬੰਦੇ ਦਾ। ਡਿਗਰਾਂ ਡੁਗਰਾਂ ਵਾਹ ਸੀ ਮੇਰੇ ਕੋਲੇ, ਛੇ ਡਿਗਰਾਂ ਹੀ ਮੇਰੇ ਕੋਲੇ, ਸੱਤ ਮੈਨੂੰ ਲੱਗਦਾ। ਤੇ ਹੁਣ ਇਹ ਵੀ ਕਹਿੰਦਾ ਫਿਰ ਵੀ ਤੂੰ ਨਾਲ ਚੱਲ, ਤੈਨੂੰ ਵਾਹ ਸਾਹਿਬ ਚ। ਮੈਂ ਵੀ ਚੱਲ ਕੋਈ ਨਾ, ਤੇਰੀ ਮੈਂ ਐਡਮਿਸ਼ਨ ਕਰਾਇਆ ਹੋਣਾ, don't worry, ਠੀਕ ਆ ਕਿ ਨਹੀਂ? ਤੇ ਈਜ਼ੀ ਕੰਮ ਹੈ। ਮੈਂ ਕਿਹਾ don't worry, ਫਿਕਰ ਨਾ ਕਰ। ਉਹਨਾਂ ਦਾ ਉਹਨਾਂ ਦਾ ਕਿਹੜਿਆਂ ਦਾ ਹੈ ਉਹ ਮੁਕਤਸਰ ਵਾਲਿਆਂ ਦਾ, ਮੈਂ ਜਮਾਂ ਚੌਂਹਠ ਸਾਲ ਦਾ ਭੁਲੇਖਾ ਪਾਉਂਦਾ ਨਾ ਹੋਵੇ ਛਤਰੀ ਤੇ ਬੰਨ ਲਾ। ਹਾਂਜੀ, ਕੱਟ ਲਈ ਜੀ ਬਦਾਮ। ਓਹੋ, ਵਿੱਚ ਮੇਰਾ ਪਸੀਨਾ ਗਿਰ ਗਿਆ, ਖੂਨ ਪਸੀਨਾ। ਆਹ ਚਾਰ ਕਬੂਤਰ ਆ ਬਈ ਸਿਰਫ ਤੇ ਸਿਰਫ, ਠੀਕ ਹੈ। ਲਓ ਜੀ, ਰੱਖੀਏ ਕਬੂਤਰੀ ਨੰਬਰ ਇੱਕ, ਠੀਕ ਹੈ ਜੀ, ਤੇ ਕਬੂਤਰ ਨੰਬਰ ਦੋ, ਠੀਕ ਹੈ ਜੀ, ਤੇ ਕਬੂਤਰੀ ਨੰਬਰ ਤਿੰਨ ਤੇ ਕਬੂਤਰੀ ਨੰਬਰ ਚਾਰ। ਲੈ ਪੁੱਤ ਖਾ ਲੋ। ਤੇ ਫਿਰ ਅਸੀਂ ਜਾਣਾ ਡਾਕੂਮੈਂਟ ਲੈ ਕੇ ਬਾਦਲ। ਮੈਂ ਨਹਾ ਕੇ ਆਉਂਗਾ, ਮੈਂ ਨਹਾ ਕੇ ਆਉਂਗਾ, ਨਵੇਂ ਲੀੜੇ ਪੈਂਟ ਕੋਟ ਪਾ ਕੇ, ਜਿਹੜਾ ਵਿਆਹ ਤੇ ਪਾਈ ਸੀ, ਫਿਰ ਚੱਲਾਂਗੇ ਆਪਾਂ ਐਡਮਿਸ਼ਨ। ਕੀ ਸੁਣਾਣ ਸਾਡੇ ਕਾਪੀਰਾਈਟ ਉਹਦੇ ਯਾਦ ਦੇਣਗੇ ਭੈਣ YouTube ਵਾਲੇ। ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਜੀ, ਉੱਡਰਾਂ ਨੂੰ ਦਾਣਾ ਪਾਣੀ ਪਾਤਾ ਜੀ ਤੇ ਬੈਠ ਨੂੰ ਦਾਣਾ ਪਾਣੀ ਪਾਤਾ ਜੀ। ਕਹਿਣ ਦਾ ਭਾਵ ਹੈ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਤੇ ਚੌਈ ਆਏ ਜਾਂਦੇ, ਮੈਂ ਟੱਪ ਚਾਉਂਦਾ ਹੁੰਦਾ ਨਾ, ਇੰਨਾ ਮੁੜਕਾ ਕਿਉਂ ਆ ਰਿਹਾ ਜੀ? ਇਹ ਦੱਸਾਂ ਕਾਰਨ ਕੀ ਹੈ?
ਆਈ ਆ ਵੀਰੇ,
ਆਸੇ ਪਾਸੇ ਕਿਤੇ ਬਾਰਿਸ਼ ਪੈ ਰਹੀ ਹੈ, ਤਾਂ ਕਰਕੇ ਇੱਥੇ ਬਾਹਲਾ ਗੁੰਮ ਵੱਜਿਆ ਹੋਇਆ, ਦਹਿਮ ਵੱਜਿਆ ਪਿਆ ਭਾਈ, ਦਹਿਮ ਹੈ।
ਬੰਦ ਕਰਾਉਣੀ ਪਊਗੀ, ਬੰਦ ਕਰਾਉਣੀ ਪਊਗੀ। ਬਹਿ ਪੂਰੇ ਵਾਜੂਗਾ ਦੋ ਮਿੰਟਾਂ ਨੂੰ।
ਖੜ ਜਾ ਕਰ, ਜਿੰਨਾ ਦਹਿਮ ਵਜੂ ਓਨਾ ਚੰਗਾ ਹੀ ਹੈ। ਦਹਿਮ ਘੰਟੇ ਨੂੰ ਦਹਿਮ ਵੱਜਿਆ ਵਾਲਾ ਤੂੰ।
ਆਪਾਂ ਕੀ ਅੱਜ
ਦਹਿਮ ਤਾਂ ਵੇਖੀ ਚੱਲੀ ਤੂੰ ਕੱਸੀ।
ਨਾ ਆਇਆ, ਫਿਰ ਆਪਾਂ ਸਕੂਟਰੀ ਜਾਣਾ।
ਸਕੂਲ ਤਾਂ ਕੋਈ ਚੱਕਰ ਨਹੀਂ, ਖਿਲਾ ਲਾਂਗੇ ਆਪਾਂ, ਦੱਸ ਦੇ ਤੂੰ ਜਦੋਂ ਹੱਥ ਨੇ ਹੱਥ ਨੇ ਜਾ ਖੁੱਲ ਗਿਆ।
ਖੁੱਲਿਆ ਤਾਂ ਪਿਆ ਹੀ ਸਕੂਲ, ਖੁੱਲਿਆ ਗਿਆ।
ਮੈਂ ਹਜੇ ਖਿਲਾਈ।
ਚੱਲ ਯਾਰ, ਮੈਂ ਨਹਾ ਨੂੰ ਕਿਹਾ, ਰੋਟੀ ਰੋਟੀ ਖਾ ਕੇ ਆ ਵੀ ਚੱਲਦੇ ਆ। ਲਿਓ ਨੂੰ ਰੋਟੀ ਪਾ ਕੀ ਆ ਓਏ, ਇਹਦੀ ਪਲਾਈ ਕਰ ਗਿਆ ਯਾਰ, ਇਹਦੀ ਦਵਾਈ ਲਾ ਦੇ। ਹਾਂਜੀ, ਨਹਾਈ ਤੂੰ ਕਰ ਲਈ ਅੱਜ ਪਹਿਲੇ ਦਿਨ ਨਹਾ ਕੇ ਜਾਂਦੇ ਆ ਬਾਜੀ ਤੇ, ਠੀਕ ਆ। ਨਵੀਂ ਟੀ-ਸ਼ਰਟ ਵਾਲੀ ਐਚ ਐਨ ਐਮ ਦੀ, ਬਿਲਕੁਲ ਨਿਊ, ਇੱਕ ਵਾਰੀ ਪਾਈ ਹੈਗੀ, ਮਤਲਬ ਨਵੀਂ ਲੀੜੀ ਪਾਲ ਗਏ। ਤੇ ਇਧਰ ਸਾਡਾ ਚੋਬਰ ਜੀ, ਇਧਰ ਸਾਡਾ ਬਲਜੀਤ ਜੀ। ਹੋਰ ਓਕੇ ਬਲਜੀਤ ਜੀ? ਤੇ ਆ ਲੈ ਵਿਖਾ ਦੇ, ਚੱਲ ਕਿੱਡੀ ਗੱਲ ਆ। ਮੀਆਂ ਨੇ ਇੱਧਰ ਹੋ ਕੇ ਵਿਖਾ, ਮੀਆਂ ਨੇ ਬਾਈ ਬਲਜੀਤ ਸਾਥੀ ਐਂਡ ਦਿਓ ਮਿਰਜ਼ਾ ਬੱਤਰ, ਦਿਓ ਮਿਰਜ਼ਾ ਸਾਡਾ ਹੁਣ ਨੀ ਮਿਰਜ਼ਾ ਮਰਜ਼ਾ ਡੱਬਣਾ ਲਾਇਆ ਹੁੰਦਾ ਏ।
ਗੋਰਾ ਹੀ ਬਾਲਾ ਹੋਣਾ ਤੂੰ ਤਾਂ ਇਹ।
ਆਈ ਨਾ ਜਾ, ਬੰਦ ਕਰ ਦੇ ਆ ਠਾਂਗ। ਤੇ ਕਬੂਤਰਾਂ ਨੂੰ ਦਾਣੇ ਪਾਣੀ ਪਾ ਦੇ ਸਾਰਿਆਂ ਨੂੰ ਬਈ, ਇਹਨਾਂ ਤੇ ਲੌਕ ਕਰ ਦੇ ਖੁੱਡੇ। ਤੇ ਇਧਰੋਂ ਵੀ ਓਕੇ ਹੋ ਗਈ ਰਿਪੋਰਟਰ ਨਾ। ਕੂਲਰ ਵੀ ਡੱਟਿਆ ਨਾ, ਕੂਲਰ ਵੀ ਛੱਡ ਚੱਲਦੇ ਇਹਨਾਂ ਦਾ। ਬਲਜੀਤ, ਤੂੰ ਹੀ ਕਰਦਾ ਫਿਰਦਾ ਸੀਗਾ ਓਏ?
ਮੈਂ ਮੈਂ ਇੱਕ ਤਾਂ ਮਸ਼ੀਨ ਰੱਖਣ ਆਇਆ ਸੀ ਮੇਰੇ ਕੋਲੇ ਪਈ ਸੀ।
ਕੀ ਆਪਣੇ ਡੀਪੂ ਵਾਲਾ ਕੰਮ ਕਰਦਾ ਫਿਰਦਾ ਯਾਰ? ਡੀਪੂ ਵਾਲਾ ਕੰਮ ਹੀ ਬੜਾ ਆਪਣਾ ਨਾ ਯਾਰ ਹਨਾ। ਇੱਕ ਤਾਂ ਡੀਪੂ ਹੋਲਡਰ ਅਧਿਕਾਰੀ ਖੋਹਦਾ ਬਲਜੀਤ ਜੀ, ਆਪ ਬਿਮਾਰ ਹੋਏ ਪਏ ਆਪ।
ਬਿਮਾਰ ਹੋ ਗਏ।
ਇੱਕ ਲੋਕ ਬੜਾ ਲਹੂ ਪੀਂਦੇ ਯਾਰ ਹਨਾ।
ਉਦੋਂ ਬਾਅਦ ਆਥਣ ਨੂੰ ਅਫਸਰ ਪੀਂਦੇ ਮੈਡਮ।
ਜੇ ਚਾਰ ਮੈਡਮਾਂ ਉਹ ਫਿਰ ਬੁੜੀਆਂ ਨੇ ਸਿਰ ਖਾਣ ਦੀ ਆਦਤ ਹੁੰਦੀ, ਤੈਨੂੰ ਪਤਾ ਤਾਂ ਹੁੰਦਾ ਨਹੀਂ, ਆਦਮੀ ਭਕਾਈ ਮਰੀ ਜਾਂਦੀ ਹੈ ਨਾ। ਚੱਲਿਆ ਜੀ ਐਡਮਿਸ਼ਨ ਕਰਾਉਣ। ਚੱਲ ਵੀਰੇ, ਮੋਟਰਸਾਈਕਲ ਕੱਢ ਬਾਹਰ ਆਪਣਾ, ਇੱਕ ਸੇਲਾ ਚੱਕ ਲਾ, ਇੱਕ ਵਾੜੀ ਤੇ ਕਈ। ਜੇ ਮੈਡਮ ਨੇ ਮੈਡਮ ਨੇ ਪ੍ਰੂਫ ਮੰਗੇ ਤਾਂ ਸਾਰਾ ਕੁਝ ਦੇ ਦੇਂਗਾ ਆਪਾਂ ਨੂੰ, ਟੈਨਸ਼ਨ ਨਾ ਲੈ।
ਲੱਗਦਾ ਮੈਂ ਉੱਧਰ ਹੀ ਜਾਂਦਾ ਯਾਰ, ਉੱਥੇ ਹੀ
ਕਿੱਥੇ ਲੱਗ ਜਾਂਦਾ?
ਉੱਥੇ ਹੀ ਲੱਗਿਆ ਰਹਿੰਦਾ ਮੈਂ ਤਾਂ।
ਜਾਣ ਕੇ ਹੀ ਲੱਗਦਾ।
ਉਹ ਹਾਂ ਬਸ।
ਜਾ ਯਾਰ, ਲੱਗ ਜਾਣਾ ਯਾਰ, ਕੋਈ ਨਹੀਂ ਤਾਂ ਚਲਾ ਕੇ ਮਰ ਗਈ ਕੰਧ ਨਾਲ, ਉਦੋਂ ਪਤਾ ਲੱਗੇ ਤੇ ਸਿਰ ਖੋਲਤਾ।
ਉਹ ਸਾਈਡ ਤੇ ਥੋੜਾ ਜਿਹਾ ਬੱਚਾ।
ਵਿਦਿਆਰਥੀ ਆ ਕੀ ਹੋ ਰਿਹਾ?
ਪੰਜ ਤਰੀਕ
ਹੂੰ, ਪਤਾ ਕੋ ਲੱਗਦਾ ਨਹੀਂ ਵੀ ਭਰੀ ਜਾਂਦੇ।
ਸੱਤਵਾਂ ਮਹੀਨਾ
ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ।
ਦੋ ਹਜ਼ਾਰ ਛੱਬੀ ਤੇ ਚੱਲ ਪਿਆ।
ਪੱਚੀ। ਛੱਬੀ ਕਿੱਥੇ ਚੱਲ ਪਿਆ, ਪੱਚੀ ਆ।
ਭੈਣ ਦਾ ਯਾਰ, ਉਹ ਇੰਨਾ ਫਾਰਮ ਭਰਤਾ ਵੇਖੋ, ਮੈਨੂੰ ਲੱਗਦਾ ਤਾਂ ਮੈਂ ਦਾਖਲਾ ਕਰਾਉਣ ਤੋਂ ਪਹਿਲਾਂ ਹੀ ਚੱਕ ਦੂੰਗਾ ਇਹਨੂੰ ਮੈਂ, ਠੀਕ ਹੈ ਕਿ ਨਹੀਂ? ਸ਼ੌਂਕੀ ਜੱਟ ਮਾਸਟਰ ਮੈਂ ਰੌਲਾ ਉੱਤੇ ਕੀ ਗੱਲ ਕਰੂੰਗੀ। ਖੱਦਾ ਹੀ ਪੈਂਦਾ ਫਿਰਦਾ ਬਾਬਿਓ। ਆਹ ਤਾਂ ਚੱਲ ਬਾਹਲਾ ਨਹੀਂ ਦਿਖਾਉਂਦੇਗੇ, ਪੂਰਾ ਸੀਨ ਬਣਿਆ ਪਿਆ ਹੈ ਵੀ ਇੱਥੇ ਸਕੂਲ ਵਾਲਾ ਤਾਂ ਪੁੱਛੋ ਨਾ। ਹਾਂਜੀ, ਚੱਲੇ ਆਂ ਘਰ ਨੂੰ, ਸਾਨੂੰ ਘਰੇ ਆ ਕੇ ਦੱਸਾਂਗੇ ਵੀ ਸਾਰਾ ਪੂਰੀ ਐਂਡ ਗੱਲਬਾਤ ਲਾਈ ਹੈ ਸਕੂਲ 'ਚ ਜਾ ਕੇ।
ਕਲਾਸਾਂ ਵਿੱਚ ਐਡਵਾਂ ਹੀ ਲੱਗ ਤੇਰਾ ਦਾ
ਸ਼ੌਂਕੀ ਜੱਟ ਸੋ ਘਰੇ ਜਾ ਕੇ ਦੱਸਾਂਗੇ, ਹੁਣ ਨਹੀਂ ਦੱਸਦੇ ਕਰ ਖੜ ਜਾ।
ਕਲਾਸਾਂ ਸ਼ੌਂਕੀ ਜੱਟ, ਸ਼ੌਂਕੀ ਜੱਟ।
ਹਾਂਜੀ, ਪਹੁੰਚ ਗਏ ਘਰੇ, ਠੀਕ ਹੈ ਕਿ ਨਹੀਂ? ਤੇ ਚੱਲ ਹੁਣ ਤਾਂ ਚੋਬਰ ਘਰ ਨੂੰ ਗਿਆ। ਇਹਨੂੰ ਕਹਿੰਦੇ ਨਾ ਤੈਨੂੰ ਵੋਕੇਸ਼ਨਲ 'ਚ ਨਹੀਂ ਰੱਖਦੇ, ਇਹ ਇਕੱਲਾ ਐਡਮਿਸ਼ਨ ਕਰਾਉਣ ਗਿਆ, ਠੀਕ ਹੈ। ਚਲੋ ਯਾਰ, ਇਹ ਜਵਾਕ ਹੈ ਹਨਾ, ਇਹਨੂੰ ਪਤਾ ਨਹੀਂ ਇੰਨਾ। ਇੱਕ ਸਲੀਕਾ ਹੁੰਦਾ, ਇੱਕ ਮੈਨਰਸ ਹੁੰਦੇ ਆ ਗੱਲ ਕਰਨ ਦੇ। ਇਹਨੇ ਜਾ ਕੇ ਸਿੱਧਾ ਮੈਡਮ ਮੂਹਰੇ ਫਾਰਮ ਮਾਰੇ। ਉਹ ਮੈਨੂੰ ਮੈਡਮ ਨੇ ਸਭੀ ਨਾਲ ਐ ਕੀਤੀ। ਇਹਨਾਂ ਨੇ ਕੀ ਕੀਤਾ ਜਾ ਕੇ? ਖੜ ਜਾ, ਮੈਂ ਕੂਲਰ ਬੰਦ ਕਰਦਾ ਮੈਂ। ਪਹਿਲੇ ਨੇ ਕੀ ਕੀਤਾ? ਐ ਲਈ ਗਿਆ, ਮੈਡਮ ਜੀ, ਐਡਮਿਸ਼ਨ ਕਰਾਉਣੀ ਹੈ ਕਹਿੰਦਾ। ਐਂ ਥੋੜ੍ਹੀ ਹੁੰਦਾ ਗੱਲਬਾਤ ਨਾ। ਸਤਿ ਸ੍ਰੀ ਅਕਾਲ ਮੈਡਮ ਜੀ, ਹਨਾ, how are you, ਕਿਵੇਂ ਹੋ, ਤੇ ਕੁਝ ਵੀ ਹਨਾ, ਤੇ ਐਂ ਕਰਕੇ ਵੀ ਮੈਮ ਅਸੀਂ ਕਰਾਉਣੀ ਐਡਮਿਸ਼ਨ, ਸਾਨੂੰ ਕੋਈ ਦੱਸੋ। ਉਹ ਕਹਿੰਦੀ ਮੈਂ ਨਹੀਂ ਕਰਦੀ, ਜਾਣ ਕੇ ਉਹਨੇ ਕਹਿੰਦਾ ਮੈਡੀਕਲ ਜਾਂ ਨਾਨ ਮੈਡੀਕਲ ਚ ਕਰੂੰਗੀ ਮੈਂ, ਹੋਰ ਕਹਿੰਦੀ ਕਿਸੇ 'ਚ ਵੀ ਨਹੀਂ ਹੋਣੀ ਤੇਰੀ। ਮੈਂ ਕਿਹਾ ਯਾਰ ਸਾਡਾ ਹੋਰ ਨਾ ਤਾਂ ਮੈਡੀਕਲ ਵਾਲਾ ਹੈ ਨਾ ਹੀ ਨਾਨ ਮੈਡੀਕਲ ਵਾਲਾ, ਕੰਜਰ ਤਾਂ ਮੈਂ ਕਿਹਾ ਤਾਂ ਕੁਝ ਵੀ ਨਹੀਂ ਆਉਂਦਾ ਇਹਨੂੰ ਤਾਂ। ਚਲ ਆਉਂਦਾ ਤਾਂ ਹੈ, ਏਡਾ ਹੀ ਮਾੜਾ ਨਹੀਂ, ਪਰ ਮੈਡੀਕਲ ਨਾਨ ਮੈਡੀਕਲ ਨਹੀਂ ਹੋਣਾ, ਮੈਨੂੰ ਪਤਾ ਹੀ ਨੋ ਹਨਾ, ਨਾ ਵੋਕੇਸ਼ਨਲ ਹੋਵੇ, ਮੈਨੂੰ ਪਤਾ ਸਿਰਫ ਇਹ ਤਾਂ ਆਰਟਸ ਹੋ ਜੂਗੀ। ਮੈਂ ਕਿਹਾ ਮੈਮ, ਉਦੋਂ ਕਹਿੰਦੀ ਆਰਟਸ ਚ ਲਾਉਂਦੀ ਨਹੀਂ। ਅੱਜ ਮੈਂ ਪੁੱਛ ਲਿਆ, ਮੈਂ ਕਿਹਾ ਮੈਮ ਜੇ ਇਹਨੂੰ ਆਰਟਸ 'ਚ ਰੱਖਣਾ ਹੋਵੇ ਸਾਨੂੰ ਮਿਲ ਸਕਦੀ ਹੈ? ਕਹਿੰਦੀ ਮਿਲੂਗੀ, ਕਿਉਂ ਨਹੀਂ ਮਿਲੂਗੀ। ਮੈਂ ਕਿਹਾ ਯਾਰ ਫਿਰ ਤਾਂ ਸਹੀ ਹੈ। ਕਹਿੰਦੀ ਇਹ ਪਹਿਲਾਂ ਆਇਆ ਨਾ, ਇਹਨੇ ਐਂ ਗੱਲ ਕੀਤੀ ਮੇਰੇ ਨਾਲ ਆ ਕੇ, ਤਾਂ ਕਰਕੇ ਹਨਾ। ਮੈਂ ਕਿਹਾ ਫਿਰ ਆਪਾਂ ਤੁਹਾਨੂੰ ਪਤਾ ਹੀ ਹੈ, ਆਪਾਂ ਤਾਂ ਝੋਟਾ ਚੋਲ ਕੇ ਗੱਲਾਂ 'ਚ, ਹੋਰ ਦੱਸੋ। ਚੋਬਰ ਵੀ ਮੰਨ ਗਿਆ, ਕਹਿੰਦਾ ਵੀ ਜਿਵੇਂ ਤੂੰ ਗੱਲਬਾਤ ਕੀਤੀ ਉੱਥੇ ਜਾ ਕੇ, ਤੇਰੇ ਤੋਂ ਉੱਤੇ ਕੁਝ ਵੀ ਨਹੀਂ ਬਈ। ਕਹਿੰਦਾ ਇੱਕ ਡੀਐਮਸੀ ਫੜ ਕੇ ਲਿਆਂਦਾ ਨਾ ਮੈਂ ਜਵਾਕ ਦਾ ਕਿਸ ਦਾ, ਤੇ ਸਕੂਲ 'ਚ ਉੱਥੇ ਭੈਣ ਹੀ ਰੱਖ ਲਓ, ਚਲੋ ਮੇਰੀ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਉਹਦਾ ਡੀਐਮਸੀ ਫੜਨਾ ਸੀਗਾ ਮੈਂ ਪਲੱਸ ਟੂ ਦਾ, ਇੱਕ ਉਹਦਾ ਵੀ ਫੜਿਆ ਜਾ ਕੇ ਡੀਐਮਸੀ ਮੈਂ ਦੇਖੋ ਨਾਲੇ ਹਨਾ, ਬਿਨਾਂ ਕਿਸੇ ਜਾਣ ਪਛਾਣ ਤੋਂ ਗਿਆ ਮੈਂ, ਮੈਡਮ ਨਾਲ ਸਰਲ ਗੱਲਬਾਤ ਕੀਤੀ ਤੇ ਕਰਕੇ ਸਾਇੰਸ ਨੂੰ ਮੈਂ ਚੱਕ ਲੈਂਦਾ। ਮੈਂ ਹਾਂ ਕਰਕੇ ਮੇਰੇ ਰਿਸ਼ਤੇਦਾਰਾਂ ਭਰਾ ਹੈ, ਕੋਈ ਦਿੱਕਤ ਨਹੀਂ, ਮੈਂ ਲੈ ਜਾਓ ਸਹੀ, ਓਕੇ ਆ, ਠੀਕ ਹੈ ਕਿ ਨਹੀਂ? ਐਂ ਕੰਮ ਚੱਲਦਾ ਸਾਰੇ ਇਹ ਸਲੀਕੇ ਨਾਲ, ਮੈਨਰਸ ਨਾਲ। ਹੁਣ ਕਹਿੰਦੀ ਸੋਮਵਾਰ ਨੂੰ ਫੇਰ ਆਇਓ, ਉਦੋਂ ਤੁਹਾਡੀ ਆਪਾਂ ਐਡਮਿਸ਼ਨ ਕਰ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਗਿਆ ਜੀ ਉਹ ਫਿਰ ਕਿੱਦਾਂ ਦੀ ਗੱਲਬਾਤ?
ਬਹੁਤ ਮੈਂ ਕਿਹਾ, ਜੇ ਮੈਨੂੰ ਆਹੀ ਗੁਣ ਦੇ ਹੀ ਚੱਲੇ ਨਾ ਤੇ ਮੈਂ ਖੱਦਾ ਹੀ ਪਾ ਲਾਂ।
ਹਾਂ, ਵੀ ਗੱਲਬਾਤ ਕਿਵੇਂ ਕੀਤੀ ਜਾ ਕੇ ਉੱਥੇ?
ਗੱਲਬਾਤ ਤਾਂ ਜਿਵੇਂ ਵੱਡੇ ਅਫਸਰ ਨਹੀਂ ਕਰਦੇ ਹੁੰਦੇ, ਸਤਿ ਸ਼੍ਰੀ ਅਕਾਲ ਜੀ, ਆਏ ਆਏ।
ਹਾਂ
ਮੈਡਮ ਖੁਸ਼ੀ ਹੋ ਗਈ। ਮੈਡਮ ਮੈਡਮ ਕਹਿੰਦੀ ਬੱਚੇ ਤੂੰ ਜ਼ਰੂਰ ਆਈ ਨਾਲ।
ਹਾਂ ਹਾਂ,
ਹਾਂ, ਕਹਿੰਦੀ ਤੂੰ ਦਾ ਭਰਾ ਹੈ? ਕਹਿੰਦਾ ਹਾਂ। ਕਹਿੰਦੀ ਬੱਚੇ ਤੂੰ ਜ਼ਰੂਰ ਨਾਲ ਆਈ।
ਮੈਂ ਦੱਸਿਆ, ਮੈਂ ਕਿਹਾ ਸੀ ਗੱਲਾਂ 'ਚ ਝੋਟ ਝੋਟ
ਓਏ ਮੈਂ ਕੱਲ ਗਿਆ, ਮੈਂ ਤੁਰਿਆ ਗਿਆ, ਮੈਂ ਐਡਮਿਸ਼ਨ ਕਰਾਉਣੀ ਆਏ ਕਿ ਮੈਂ ਕਿਹਾ ਮੂੰਹ ਤੁਰੇ ਹੋਣੇ ਹੋਗੇ।
ਸਿੱਧੀ। ਹਾਂ
ਮੈਂ ਮੈਂ ਐਡਮਿਸ਼ਨ ਕਰਾਉਣੀ, ਮੈਂ ਸਾਰੇ ਕਾਗਜ਼ ਚਲੇ ਟੱਪ ਜਾ ਕੇ ਨਹੀਂ ਕਰਦੇ ਸੀ।
ਹਾਂ,
ਮੈਂ ਮੁੜ
ਸਤਿ ਸ੍ਰੀ ਅਕਾਲ, ਕੀ ਹਾਲ ਹੈ, ਪਿਆਰ ਨਾਲ।
ਪਿਆਰ ਨਾਲ
ਉਸਤਾਦ ਜੀ ਆਓ, ਗੱਲ ਕੀ ਰਾਂਦ ਗਈ, ਗੱਲਾਂ ਬਾਤਾਂ 'ਚ ਆਪਾਂ ਝੋਟਾ ਵੀ ਚੋ ਸਕਦੇ ਹਾਂ। ਦੱਸ ਚੋ ਸਕਦੇ ਆ ਹੈ?
ਸਹੀ ਜਮਾ
ਚੱਲ ਕੋਈ ਗੱਲ ਨਹੀਂ, ਹਜੇ ਆਪਾਂ ਆਪਣੇ ਸਕੂਲ 'ਚ ਵੀ ਜਾਣਾ, ਉੱਥੇ ਮੇਰੇ ਬਣੇ ਆ। ਮੈਂ ਆਪਦਾ ਡੀਐਮਸੀ ਪੜ੍ਹਨਾ ਬਾਹਰ ਮਿਲੇ ਕਿੱਥੇ ਆ, ਕੱਢੋ।
ਆ ਹੈ ਨੀ ਆ, ਚੱਲਦੇ ਆ ਉਹਦੇ ਕੋਲ, ਦਾੜੀ ਉਹ ਪੱਗ ਜਿਹੇ ਕੋਲ ਚੱਲਦੇ ਆ।
ਮੇਰਾ ਹੈ ਨਹੀਂ ਯਾਰ, ਮੈਂ ਮੈਂ ਪਲੱਸ ਟੂ ਕੀਤੀ ਐਕਚੁਅਲੀ ਵੀਰੇ। ਚੱਲਦੇ ਚੱਲਦੇ ਪਹਿਲਾਂ ਸਤਿਕਾਰ ਕਰਾਂਗੇ, ਦੇਤਾ ਠੀਕ ਆ, ਨਹੀਂ ਚਾ ਕੇ ਖਾ ਲਈ ਫਿਰ। ਹਾਂਜੀ, ਹੁਣ ਚੱਲਿਆ ਪਿੰਡ ਵਾਲੇ ਸਕੂਲ 'ਚ। ਆਹ ਬਾਈਕ ਖੜੀ ਆ ਲਵਲੀ ਦੀ। ਹੋ ਹੋ, ਇਹਦੇ ਕੰਮ ਹੈਗਾ ਸਾਰੇ ਨਿਬੇੜ ਹੀ ਦੇਈ ਆ। ਹੋਰ ਅਮਨ ਯਾਰਾ, ਮੇਰਾ ਕਲਾਸਮੇਟ ਚੱਲ ਗਏ ਓਏ?
ਉਸਤਾਦ ਜੀ ਬਹੁਤ ਵਧੀਆ ਚੱਲੇ ਅੱਜ ਵੀ ਆ ਗਏ ਬਾਈ।
ਨਹੀਂ ਉਹ ਮੇਰੀ ਮੇਰੀ ਗੱਲ ਸੁਣ ਖੰਡ, ਉਹ ਡੀਐਮਸੀ ਦਾ ਆਪਣਾ ਮਿਲੂਗਾ ਨਾ ਆਪਾਂ ਨੂੰ?
ਐਟਮੀ ਹੈ ਵੀ ਹਨਾ।
ਕੌਣ ਆਪਾਂ ਲੈ ਕੇ ਆਵਾਂਗੇ, ਮਿਲੂਗਾ ਘੋੜਾ ਘੋੜਾ ਭਜਾ ਘੋੜਾ ਭਜਾ।
ਚੱਲ ਚੱਲ ਫਿਰ, ਚੱਲ ਚੱਲ ਗਏ, ਬੈਠ ਤੂੰ, ਬੈਠ ਬੈਠ, ਐਨਕ ਮੈਂ ਲਾਉਣਾ, ਚੱਲ। ਹਾਂਜੀ, ਬਹੁਤ ਟਾਈਮ ਆਏ ਆ ਜੀ ਆਪਦੇ ਸਕੂਲ 'ਚ।
ਬਹੁਤ ਟਾਈਮ ਬਾਅਦ।
ਕਿਆ ਯਾਰ, ਹੁਣ ਐਂ ਜੀ ਕਰਦਾ ਹੁਣ ਯਾਰ ਇੱਕ ਵਾਰੀ ਹੋਰ ਲੱਗ ਜੀ ਇੱਥੇ ਯਾਰ, ਪਲੱਸ ਟੂ ਚ ਯਾਰ ਕਰਦਾ ਨਾ।
ਮੇਰਾ ਤਾਂ ਬਾਹਲਾ ਪਰ ਵੀਰੇ ਰੱਬ ਜ਼ਿੰਦਗੀ ਪੰਜ ਸਾਲ ਭਾਵੇਂ ਦਸ ਸਾਲ ਮਗਰ ਹੀ ਕਰਦੇ।
ਆਏ ਓਏ,
ਕੇਰਾ ਬਸ ਨਿਆਰਾ ਲਿਆ ਦੇ, ਭਾਵੇਂ ਦਸ ਸਾਲ ਪਹਿਲਾਂ ਮਾਰਦੇ, ਕੋਈ ਚੱਕਰ ਨਹੀਂ। ਦਸ ਸਾਲ ਇੱਥੇ ਅੱਠਵੀਂ ਚ ਕਰਦੇ ਮੈਨੂੰ, ਅੱਠਵੀਂ ਚ ਕਰਦੇ
ਕਿਆ ਬਾਤ ਹੈ ਯਾਰ। ਆ ਜਿਹੜਾ ਅਸੀਂ ਸੌਣ ਗਏ ਸੀ, ਇੰਨਾ ਸਵਾਦ ਲੈਤਾ ਨਾ ਜਿਹੜਾ ਵੀ ਐਂ ਲੱਗਦੇ ਵੀ ਇੱਥੇ ਅਸੀਂ ਸਵਰਗਾਂ ਹੀ ਸੀ ਉਦੋਂ ਸੌਣ ਲੱਗੇ।
ਨਿਆਰੇ, ਅੱਠਵੀਂ ਚ ਕਰਦੇ, ਅੱਠਵੀਂ ਚ ਕਰਦੇ ਆਪਾਂ ਨੂੰ।
ਹੋਰ ਦੇਖ ਕੇ ਪ੍ਰੋਜੈਕਟ ਤਾਂ ਲਾਇਆ ਕਰਕੇ।
ਸਕੂਲ ਬਹੁਤ ਚੰਗਾ, ਫੁੱਲ ਤੇ ਵੇਖ ਵਿਖਾ ਦੇ ਜਵਾਕ ਹੀ।
ਚਲੋ ਕੋਈ ਗੱਲ ਨਹੀਂ, ਬਾਬਾ ਵਿਖਾ ਤਾਂ ਹੁਣ ਬਾਹਲਾ ਵੀ ਨਹੀਂ ਦੇਖਦੇ, ਲੜਨਾ ਪਏ ਕਿਸੇ ਨਾਲ। ਚਲੋ ਚੱਲਦੇ ਆਂ ਘਰੇ ਬਾਤ। ਇਹ ਹੈ ਆਪਣਾ ਸਕੂਲ। ਹਾਂਜੀ, ਤੇ ਆਪਣੇ ਸਕੂਲ 'ਚ ਹੀ ਜਾਏ, ਸਾਰੇ ਕਿਤੇ ਜਾਏ, ਬਈ ਹੁਣ ਬਹੁਤ ਟਾਈਮ ਹੋ ਗਿਆ, ਹੁਣ ਬਾਈ ਤੇ ਚਲੀਏ ਚੰਦ ਬਣ ਹਨਾ। ਹੁਣ ਵੀਡੀਓ ਵੀ ਨਹੀਂ ਜ਼ਿਆਦਾ ਲਾਉਂਦੇ, ਬਸ ਚੱਲ ਕੇ ਦਿਖਾਵਾਂਗੇ ਬੰਦਾ। ਹਾਂ ਲਿਓ ਬੇਟਾ, ਆਪਕੋ ਗਰਮੀ ਲੱਗ ਰਹੀ ਹੈ? ਹੂੰ ਇਧਰ ਮੂੰਹ ਕਰੀਏ ਆਪਣਾ ਭੈਣ ਚੋਦ ਕੁੱਤੜਾ ਛਾਲਿਆ। ਬਾਲਾ ਮੋਹ ਆਉਂਦਾ ਇਹਦਾ ਸੱਚੀ, ਮੈਨੂੰ ਚੌੜਨਾ ਚੌੜੀ ਕੁੱਟਦਾ ਭਾਂਦੀ ਕਿੰਨਾ ਹੀ ਇਹਨੂੰ ਮੈਂ, ਮੋਹ ਵਾਲਾ ਆਉਂਦਾ ਚੰਦਰੇ ਦਾ।
ਵੀਰ ਜੀ, ਗੁਰੂ ਵਾਲਾ ਬਣ ਗਿਆ
ਹਾਂ ਬਈ, ਗੁਰੂ ਵਾਲਾ ਤਾਂ ਬਣ ਗਿਆ ਸੀ ਬਾਲਾ।
ਖਾਣਾ ਆ ਗਿਆ ਇਹ ਨਾ, ਹੁਣ ਥੋੜਾ ਦਬਿਆ ਪਿਆ, ਦੋ ਕੁ ਦਿਨ ਹੋ ਗਏ।
ਹਾਂ, ਦਵਣਾ ਹੈ ਨਹੀਂ ਇਹਦੇ ਜਿਹੜੇ ਤਾਂ ਟੱਪ ਕੇ ਵੀਜ ਦੀ। ਹੋਰ ਕੀ। ਪਹੁੰਚ ਗਏ ਜੀ ਪਿੰਡ ਗਿਰਜੇ ਵਾਲਾ, ਗਿਰਜੇ ਵਾਲਾ, ਗਿਰਜੇ ਵਾਲਾ। ਧੀਰੇ ਧੀਰੇ, ਠੀਕ ਹੈ। ਹੁਣ ਚੱਲਦੇ ਆ ਬਈ ਇੱਧਰ ਛਤਰੀ ਟਾਂਗੀ ਚੱਕਦੇ, ਫਿਰ ਵੇਖਦੇ ਆ ਕਿਆ ਪੜ ਆ ਗਏ ਸੀ ਗਿਲਜੇ ਵਾਲੇ ਬਾਈ ਦੇ ਘਰੇ ਹਨਾ, ਜਿੱਥੇ ਆਪਣੀਆਂ ਛਤਰੀਆਂ ਢਾਂਗਾਂ ਪੰਗਾਂ ਸੀਗੀਆਂ।
ਗਿਰ ਵਾਲਾ।
ਹੁਣ ਚੱਲਦੇ ਆ ਇੱਥੇ ਬਾਜੀ ਤੇ।
ਨਾ ਨਾ ਬਾਈ, ਚੱਕਰ ਹੀ ਕੋਈ ਨਹੀਂ।
ਹੈਲੋ ਕਰੋ ਪਹਿਲਾਂ ਤਾਂ ਯਾਰ। ਨਾ ਇੱਕ ਨਾ ਬਾਈ ਤੇਰੇ ਨਾਚ ਵਾਲੀ ਕਨਫਿਊਜ਼ਨ ਆ ਯਾਰ, ਸੱਚੀ ਯਾਰ। ਰਾਜੂ ਹੈ ਕਿ ਗੱਗੂ ਹੈ? ਗੱਗੂ ਹੈ। ਮੈਂ ਗਲਤ ਨਾ ਰਾਜੂ ਕਹਿ ਦਿੰਦਾ। ਬਾਈ ਦਾ ਨਾਂ ਗੱਗੂ ਆ, ਤੇਰਾ ਬਾਈ ਕੀ ਨਾਂ ਹੈ? ਗੁਰਵੀਰ, ਠੀਕ ਹੈ। ਆ ਇੱਥੇ ਬਾਜੀ ਹੋਈ ਸੀ, ਆ ਬਾਂਗਾਂ ਨੇ ਕਰਾਈ ਸੀ ਨਾ ਗਿਲਜੇ ਵਾਲੇ, ਤੇ ਇੱਥੇ ਛਤਰੀਆਂ ਢਾਂਗਾਂ ਪੰਗਾ ਸੀ। ਬਾਕੀ ਵਧੀਆ, ਇਹੋ ਜੀ ਕੋਈ ਗੱਲ ਨਹੀਂ, ਬਾਈਆਂ ਨਾਲ ਪੂਰਾ ਸਹਿਚਾਰ ਹੈ, ਪੂਰਾ ਸਹਿਚਾਰ ਆ ਬਾਈਆਂ ਨਾਲ ਹਨਾ ਯਾਰ, ਇਹੋ ਜੀ ਕੋਈ ਗੱਲ ਨਹੀਂ। ਬਾਕੀ ਬਈ ਇਹੀ ਬਣੀ ਦੀ ਗੱਲ ਆ ਯਾਰ ਹਨਾ, ਬਾਜ਼ੀਆਂ ਹਰ ਗਏ ਜਿੱਤ ਗਏ, ਕਬੂਤਰ
ਬਾਈ ਬਾਈ ਕਹਿੰਦੇ ਵੀ ਜਿੱਤ ਕੇ ਇੱਥੇ ਆਇਓ।
ਜਿੱਤ ਕੇ ਆਵਾਂਗੇ ਇੱਥੇ, ਜਿੱਤ ਤਾਂ ਜ਼ਰੂਰ ਆਵਾਂਗੇ। ਬਾਕੀ ਜਿੱਤ ਗਏ ਹਰ ਗਏ, ਕਬੂਤਰ ਮਾੜੇ ਹੋਣ ਚੰਗੇ ਹੋਣ ਬਾਈ, ਬਣੀ ਦੀ ਗੱਲ ਹੈ, ਸਹਿਚਾਰ ਦੀ ਗੱਲ ਹੈ, ਬੰਦਿਆਂ ਨਾਲ ਮੋਹ ਪਿਆਰ ਰੱਖੇ। ਕਬੂਤਰਾਂ ਦਾ ਕੀ ਹੈ ਯਾਰ, ਹਰੀ ਜਾਣਾ ਕੋਈ ਚੱਕਰ ਨਹੀਂ, ਜਿੱਤ ਜਾਏ ਕਿਸੇ ਦਿਨ ਜੇ ਲੋਟ ਆ ਗਿਆ ਤਾਂ ਸਹੀ ਹੈ।
ਆਉਣਗੇ ਦੇਣਾ।
ਬਾਕੀ ਮੁਕਤਸਰ ਵਾਲੇ ਮੁੰਡੇ ਵੀ ਆਏ ਸੱਚ ਰਮੋਲ ਤੇ ਆਪਣਾ ਨੂਰ, ਇਹ ਵੀ ਛਤਰੀ ਚੱਕਣ ਆਏ ਸੀਗੇ। ਇਹ ਮੁੜਦੇ ਪਿੰਡ ਨੂੰ ਅਸੀਂ ਇੰਨਾ ਕਿੱਥੇ ਆਣਾ, ਕਿੱਥੇ ਆਣਾ ਆਪਾਂ?
ਮੈਂ ਮੈਂ ਬਾਹਲਾ ਮਿਸ ਕਰਦਾ ਚੰਦ ਭਾਣ, ਚੰਦ ਭਾਣ, ਚੰਦ ਭਾਣ, ਡਿੰਪੀ ਚੰਦ ਭਾਣ ਕੋਲ ਜਾਣਾ।
ਚੰਦ ਭਾਣ, ਚੰਦ ਭਾਣ, ਚੰਦ ਭਾਣ, ਠੀਕ ਹੈ, ਠੀਕ ਹੈ, ਬਸ ਕੋਈ ਨਾ। ਚਲੋ ਬਾਬੇ ਚੱਲੇ ਆ, ਉੱਥੇ ਆ ਕੇ ਵੀਡੀਓ ਲਾਵਾਂਗੇ ਅਸੀਂ। ਓਕੇ ਚੱਲ ਓਏ ਚੋਬਰਾ, ਪੀ ਛੇਤੀ ਛੇਤੀ ਪਾਣੀ, ਨਹਿਰ ਚ ਹੀ ਨਾ ਡਿੱਗ ਪਈ ਕਿਤੇ, ਉਹ ਗੇੜਾ ਖਾ ਗਿਆ। ਮੈਂ ਚਕਾ ਦਿੰਦਾ, ਚੱਲ ਗਏ ਛੇਤੀ ਛੇਤੀ। ਉਹ ਤੇ ਨਹੀਂ ਬਾਬੇ ਕਿੱਧਰ ਕੁੱਧਰ ਆ ਗਏ ਬਈ, ਉਹ ਨਾਲੇ ਚ ਨਾ ਵਾੜਦੀ ਚੋਬਰਾ, ਨਿਕਲ ਰਸਤਾ ਤੰਗ ਹੀ ਹੈ, ਕਿਤੇ ਕੇਲੀ ਜੀ ਸਿੱਟਦੇ ਮੈਨੂੰ ਭਰਾ ਬਣੇ। ਆਵੇ ਕਿੱਡਾ ਭੜਰਾ ਵੇਖ ਭੈਣ ਦਾ ਯਾਰਾ,
ਆਹ ਦੇਖ ਕਾਲਾ ਪਾਣੀ ਵੇਖ, ਕਾਲੇ ਪਾਣੀਆਂ ਦੇ ਰਾਜੇ ਵੱਲ ਗਏ।
ਤੂੰ ਢੂਆ ਮਾਰ ਕਾਲੇ ਪਾਣੀ ਤਾਂ ਤੂੰ ਮੇਰੀ ਚੁੰਮੀ ਨਾ ਲਾਵੇ ਸੱਚੀ।
ਜਾ ਯਾਰ ਬੁੱਗੇ,
ਉਹ ਬੁੱਗਾ ਭੈਣ ਹੌਲੀ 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 ਹੌਲੀ।
ਉਹ ਨਹੀਂ ਕਹਿੰਦੇ ਹੁੰਦੇ ਹੱਬੀ, ਮੇਰਾ ਹੱਬੀ ਕਹਿੰਦਾ
ਓਏ ਉਹ ਤੇਰੀ ਭੈਣ ਦੀ ਤੇਰੀ ਦੀ ਪੈ ਗਿਆ ਪੰਗਾ, ਉਹ ਤੇਰੀ ਆ ਕਿਹੜੇ ਰਾਹ ਰੂ ਲਿਆ ਉਹ ਭੈਣ ਦੀ ਯਾਰ। ਕੰਮ ਤੇ ਮਾਰਦਾ ਅੱਜ ਪਤਾ ਨਹੀਂ ਕਿੱਥੇ ਆ ਪਿੰਡ ਨੂੰ ਜਾਂਦਾ ਸੀ। ਆ ਚੱਲ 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 ਚੱਲ।
ਇੱਧਰ ਜਾਣਾ ਕਿ ਇੱਧਰ?
ਇੱਕ ਮਿੰਟ ਮੈਂ ਬਾਬੇ ਮੈਪ ਲਾ ਕੇ ਦੇਖ ਦੇਖ ਲਾਂ ਹਨਾ। ਤੇ ਇੱਕ ਗੱਲ ਹੋਰ ਬਈ, ਚੰਦਭਾਨ ਪਹੁੰਚ ਗਏ, ਠੀਕ ਹੈ। ਹੁਣ ਤੱਕ ਕਬੂਤਰੀ ਉੱਡੀ ਫਿਰਦੀ ਹੈ, ਇੱਕ ਮਿੰਟ ਚੁੱਪ ਰਹਿ ਰੁਕ। ਹੁਣ ਤੱਕ ਤਾਂ ਕਬੂਤਰੀ ਉੱਡੀ ਫਿਰਦੀ ਹੈ, ਹੁਣ ਮੈਂ ਆ ਗਿਆ, ਇਸ ਤੋਂ ਬਾਅਦ ਕਬੂਤਰੀ ਬੈਠੂਗੀ। ਤੁਹਾਨੂੰ ਚੰਦਭਾਨ ਪਿੰਡ ਦੀ ਬਾਜੀ ਦਿਖਾਈਏ, ਆ ਜਾਓ। ਠੀਕ ਹੈ, ਬਾਜੀ ਚੱਲੀ ਜਾਂਦੀ ਹੈ ਤੇ ਕੁਝ ਗੰਦਮੰਦ ਲੋਕ, ਠੀਕ ਹੈ, ਜਮਾਂ ਖੋਰ ਤੇ ਲੀਰਾਂ ਛਤਰੀ ਭੜਕਾਈ ਜਾਂਦੀਆਂ ਨੇ।
ਸਿੱਧਾ ਹੀ ਹਿਸਾਬ।
ਇਹ ਕਿਹੜਾ ਰੂਲ ਹੋਇਆ ਬਈ ਯਾਰ? ਚੱਲਦੀ ਬਾਈ ਛਤਰੀਆਂ ਲਈ ਪਏ ਆ ਯਾਰ, ਇਹ ਕਿੱਥੋਂ ਦਾ ਰੂਲ ਹੈ? ਲੈ ਹੋ ਲੱਗੀ ਪਈ ਬਈ, ਖੜ ਜਾਓ। ਉਹ ਉਹ ਲੱਗੀ ਨਹੀਂ ਪਈ, ਇਧਰ ਤਾਂ ਖਿਆਰੇ ਪਈ ਜਾਂਦੇ, ਖੜ ਜਾਓ ਨੂੰ ਗਾਵਾਂ। ਲੈ ਦੋ ਛਤਰੀ ਭੜਕਾਈ, ਲੈ ਲੈ ਲੈ।
ਉਹ ਲੈ ਦੋ ਤੇਰੀ, ਇਹ ਕੀ ਲੌੜੀ ਬਾਜੀ ਹੈ ਬਈ ਯਾਰ।
ਇਹ ਹੋ ਗਾਲ ਨਾ ਕੱਢ, ਗਾਲ ਨਾ ਕੱਢ ਵੀਡੀਓ 'ਚ, ਕੋਈ ਗੱਲ ਨਹੀਂ।
ਹਰਖ ਤਾਂ ਬਹੁਤ ਆ ਹਨਾ, ਆਪਣੀ ਕਬੂਤਰੀ ਵੀ ਚੜ ਗਈ ਚੱਕਰ ਮਾਰ ਕੇ। ਏਡਾ ਵੱਡਾ ਪਿੰਡ ਆ ਬਈ, ਕੀ ਪਤਾ ਲੱਗਦਾ ਕਿੱਧਰ ਗਈ ਹਨਾ, ਕੀ ਬਣਿਆ ਕੀ ਪਤਾ। ਛਤਰੀਆਂ ਦੇ ਡੁੱਕ ਲਿਓ, ਛਤਰੀਆਂ ਦੇ ਮਿੱਠੇ ਆ ਬਾਹਲੇ ਸਿਆਣੇ ਛਤਰੀਆਂ ਦੇ ਤਾਂ ਉਹ ਤੇ, ਪਰ ਵੀ ਨਹੀਂ ਯਾਰ ਬਈ ਸਾਡੇ ਕੰਮ ਜਮਾਂ ਰਾਸ ਨਹੀਂ ਆਇਆ। ਚੱਲਦੀ ਬਾਜੀ 'ਚ ਚੰਦ ਭਾਨ ਛਤਰੀਆਂ ਲੱਗੀਆਂ ਪਈਆਂ। ਅਸੀਂ ਕਹਾ ਵੀ ਛਤਰੀਆਂ, ਕਹਿੰਦੇ ਤਾਂ ਹੀ ਲਾਵਾਂਗੇ। ਤੁਹਾਡੀ ਭੈਣ ਦੀ ਮੈਂ ਕਿਹਾ ਦਿੱਤਾ ਤੁਹਾਡੀ ਦੀ, ਸਾਡੇ ਪਿੰਡ ਹੁੰਦੇ ਤੁਹਾਡੀ ਪਾੜ ਕੇ ਰੱਖ ਦਿੰਦੇ ਵਿਚਾਲੋਂ ਤੁਸੀਂ, ਲਾ ਲੈਂਦੇ ਛਤਰੀ ਤੁਸੀਂ ਹਨਾ। ਇਹ ਪਹੁੰਚ ਹੁੰਦੀ ਆ ਉਹਨੂੰ, ਬਗਾਨੇ ਪਿੰਡ ਆ ਸੀ, ਸਾਡਾ ਬੱਸ ਨਹੀਂ ਚੱਲਦਾ। ਆਪਦੇ ਪਿੰਡ ਹੁੰਦੇ ਸਣੇ ਛਤਰੀਆਂ ਵਿੱਚੋਂ ਖਿਲਾਰ ਦਿੰਦੇ ਇਹਨਾਂ ਦਾ, ਸਹੀ ਦੱਸਦਾ ਮੈਂ। ਉਹ ਦੇਖੋ ਲੈ ਲੈ
ਭਾਵੇਂ ਸਿਆਣੇ ਬਣੇ ਬੰਦੇ ਲੈ ਵੇਖ ਲਾ।
ਹਟ ਜਾ ਇੱਕ ਮਿੰਟ ਲੈ,
ਆ ਕੀ ਲੈ ਹੈਂ
ਇਹਨਾਂ ਨੇ ਬਾਜੀ ਕਰਾਈ ਇਹਨਾਂ ਨੇ।
ਇਹਨਾਂ ਨੇ ਕਰਾਈ ਐ
ਤੇ ਹੋਰ ਕੀ, ਇਹਨਾਂ ਨੇ ਤਾਂ ਬਾਜੀ ਕਰਾਈ ਆ।
ਤੇ ਆ ਵੀ ਛਤਰੀਆਂ ਉੜ ਜਾਂਦੇ ਆ।
ਤੇ ਆ ਉਹੀ ਬਾਜੀਆਂ ਚ ਛਤਰੀ ਭੜਕਾਈ ਜਾਂਦੇ ਆ।
ਜਾ ਓਏ ਮਾਂ।
ਆ ਜਿਹਨਾਂ ਦੇ ਆਹ ਘਰੋਂ ਬਾਹਰ ਛਤਰੀ ਭੜਕੀ ਜਾਂਦੇ, ਇਹਨਾਂ ਨੇ ਤਾਂ ਬਾਜੀ ਕਰਾਈ ਆ ਇਹਦੇ ਡੈਡੀ ਨੇ।
ਤੇ ਹੋਰ ਭੈਣ ਚੋਤੀ ਇਹ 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 ਇੱਕ ਕਬੂਤਰ ਦੀ ਹੋਰ ਜਲੂਸ ਕੱਢਤਾ ਓਏ।
ਇਹ ਬੈਠੇ ਲੈ ਪੰਜ
ਇਹ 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 ਬਸ ਆ ਗਈ।
ਇੱਕ ਇੱਧਰ ਆ, ਇੱਕ ਇੱਧਰ
ਉਹ ਬਹਿ ਗਿਆ ਕਿ ਨਹੀਂ? ਆਪਣੇ ਟੱਪ ਗਿਆ। ਹੋਰ ਕਿੱਥੇ ਐ?
ਇਹ ਆਓ ਵੇ ਬੈਠੇ, ਇੱਕ ਇੱਧਰਲੇ ਪਾਸੇ ਦਿਖਾ ਦੇ,
ਹਾਲੇ ਹਾਲੇ ਇਹ ਦੇਖ ਦੇਖ ਦੇਖ, ਲੈ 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 ਛਤਰੀਆਂ ਚੱਕੀ ਖੜਿਆ।
ਇੱਕ ਉਹ ਬੈਠਾ
ਸਿਆਣੇ ਵਿਆਣੇ ਲੋਕ ਯਾਰ, ਉਹ ਸਿਆਣੇ ਵਿਆਣੇ ਲੋਕ ਛਤਰੀਆਂ ਚੱਕੀ ਖੜਿਆ ਬਈ ਓਏ।
ਇਹਨਾਂ ਨੇ ਬਾਜੀ ਕਰਾਈ ਇਹਨਾਂ ਨੇ
ਓਏ ਆਪਾਂ ਨੂੰ ਨਹੀਂ ਪਤਾ ਕਿਹਨੇ ਕਰਾਈ ਐ, ਪਰ ਆ ਗੰਦ ਪਾਈ ਜਾਂਦੇ ਸਿਰੇ ਦੇ ਲੱਟ ਲੋਕ ਐ ਇਹ ਜੀ। ਦੇਖੋ ਲੈ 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 ਲੈ, ਵੇਖ ਵੇਖ ਕੇ ਭੜਕਾਉਂਦਾ ਵੀਡੀਓ ਕਰਨੀ।
ਬੇਕਾਰ ਆ ਵੀਰੇ ਸਿਰੇ ਦੇ।
ਲੈ ਵਾਹ ਓਏ ਬਾਈ, ਇਹੋ ਜਿਹੇ ਬੰਦੇ ਨਾ ਜੇ ਤੁਹਾਨੂੰ ਛਤਰੀਆਂ ਦੇ ਉੱਥੇ ਦਿਸ ਗਏ ਨਾ ਤੁਹਾਨੂੰ ਆਤੇ ਬਾਜ਼ੀਆਂ ਤੇ, ਤੇ ਇਹੋ ਜਿਹੇ ਬੰਦਿਆਂ ਦੇ ਜੂਤ ਫੇਰਿਓ ਬਾਬਿਓ। ਇਹ ਉਹ ਦੇਖੋ ਲੈ ਹਟ ਜਾਓ, ਇਹ ਉਹ ਲੈ ਇੱਧਰ ਜਾ ਪਿੱਛੇ ਹੋਏ ਇੱਕ ਮਿੰਟ ਰੋ, ਜੱਜ ਕੀ ਵਿਖਾ ਦੇ ਇਹਨਾਂ ਨੂੰ, ਕੁਛ ਨਹੀਂ ਹੁੰਦਾ। ਇਹ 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 ਖੜ ਜਾ, ਹੋ ਰਿਹਾ ਆ ਉੱਥੇ ਦਿਖਾ ਜਾ। ਲੈ ਲਓ
ਤਿੰਨ ਛਤਰਾਂ ਇੱਧਰ ਲੱਗੇ ਮੰਗਿਆ, ਤਿੰਨ ਉੱਧਰ ਲਾਈ ਪਿਆ ਲੈ, ਉਹ ਬੈਠੇ ਜਾਂਦੇ ਕਬੂਤਰ ਲੈ, ਇੱਕ ਹੋਰ ਗਿਆ ਉਹ ਕਾਲਾ ਜਿਹਾ।
ਲਓ, ਉਹ ਕਬੂਤਰ ਦੀ ਭੈਣ ਚੋਤੀ ਓਏ ਓਏ।
ਹੈ ਭੈਣ ਲਾ
ਲੈ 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 ਓ ਬਾਈ ਓਏ
ਆਹ ਤਾਂ ਯਾਰ ਜਮਾਂ ਹੀ ਧੱਕਾ ਬਈ ਯਾਰ,
ਬਾਈ ਓਏ ਬਾਈ ਓਏ, ਆ ਧੱਕਾ ਬਾਈ ਓਏ।
ਆਹ ਤਾਂ ਜਮਾਂ ਹੀ ਕੰਮ ਖਰਾਬ ਕਰੀ ਜਾਂਦੇ ਵੀਰੇ।
ਉਹ ਦੇਖੀ ਉਹ ਦੇਖੀ ਉਹ ਦੇਖੀ, ਜਲੂਸ ਕੱਢਤਾ ਕਬੂਤਰ ਦਾ। ਗਿਆ ਬਸ ਥੋੜੇ ਕਿਹੜੇ ਪਾਵੋ, ਦੋ ਕਬੂਤਰ ਬੈਠੀ ਜਾਂਦੇ ਵਿਚਾਰੇ। ਹੁਣ ਦੱਸ ਬਾਈ ਯਾਰ ਮਾੜਾ ਮੋਟਾ, ਇਸ ਤਾਂ ਲੇਟ ਹੋ ਗਏ ਯਾਰ। ਵੀ ਕਿੰਨੇ ਕ ਟਾਈਮ ਸੀ ਕਬੂਤਰੀ ਗਈ ਆਪਣੀ?
ਆਪਣੀ ਤਾਂ ਜਾ ਵੜੀ ਸੀ ਸਾਢੇ ਚਾਰ ਵਜੇ।
ਸਾਢੇ ਚਾਰ ਵਜੇ। ਠੀਕ ਆਪ ਦੇਖੀ ਹੈ?
ਹਾਂ ਹਾਂ, ਆਪਾਂ ਲਵੀ ਵਾਲੇ ਨਾਲ ਹੀ ਸੀਗੇ, ਵੇਖੀ ਜਾਂਦੇ ਸੀਗੇ ਉੱਥੇ ਆਏ ਕੋਲ ਜੀ ਵੀ ਨਾਲ ਸੀ, ਉਹਦੇ ਚੜ੍ਹ ਗਈਆਂ ਵਾਹਵਾ ਸਾਰੇ ਕਬੂਤਰ ਗਏ ਸੀ।
ਅੱਛਾ ਠੀਕ। ਕਿੰਨੇ ਕਬੂਤਰ ਗਏ ਉਹ ਟਾਈਮ 'ਚ?
ਚਾਰ ਕੁ ਗਏ ਹੋਣਗੇ, ਵਿੱਚੋਂ ਅੱਧੇ ਆ ਵੀ ਗਏ ਸੀ ਵਾਪਸ।
ਠੀਕ ਆ ਠੀਕ ਆ ਠੀਕ। ਉੱਚੇ ਗਈ ਸੀ?
ਸਾਰੇ ਹਾਂ।
ਉੱਚਿਆਂ ਦੇ ਫੁੱਲ ਦੇਖੇ ਆ?
ਹਾਂ ਬਈ।
ਤਾਂ ਚੜ੍ਹਦੇ ਚੱਕਰ ਮਾਰ ਕੇ। ਕਾਲੀ ਜੀ ਵੀ ਨਹੀਂ ਜਿਹੜੀ ਨਾਲ ਸੀ ਉਹਦੇ, ਆਪਣੀ ਵੀ ਨਹੀਂ ਆਈ ਯਾਰ।
ਨਾ ਬਈ।
ਆਪਣੀ ਜਾਨ ਵਾਲੀ ਕਬੂਤਰੀ ਹੈ ਨਹੀਂ ਬਾਬੇ ਯਾਰ, ਕਿਵੇਂ ਜਾ ਵੜੀ ਯਾਰ। ਆ ਤਾਂ ਜਮਾਂ ਹੀ ਯਾਰ ਇਤਿਹਾਸ ਹੀ ਨਹੀਂ ਯਾਰ, ਇਤਿਹਾਸ ਹੀ ਪਲਟ ਗਿਆ।
ਵੀਰੇ ਕਿਸਮਤ ਹੈ
ਮੈਂ ਮੈਂ ਸਿਰ ਵਢਾਉਣ ਨੂੰ ਤਿਆਰ ਹਾਂ, ਉਹਦੇ ਪਿੱਛੇ ਵੀ ਕਬੂਤਰੀ ਨਹੀਂ ਜਾਂਦੀ ਆਪਣੀ ਬਈ, ਨਹੀਂ ਜਾਂਦੀ।
ਇਹ ਇਤਿਹਾਸ ਨਾ
ਇਹਨਾਂ ਦੇ ਇੰਨੇ ਬਾਜੀ ਛੱਡਤੇ ਨਾ, ਇੱਕ ਕਬੂਤਰ ਵੀ ਨਹੀਂ ਤੁਰਿਆ, ਸਹੁੰ ਲੱਗੇ ਇਹਨਾਂ ਦਾ ਓਏ।
ਆਪਾਂ ਨਾ, ਮੇਰੀ ਗੱਲ ਸੁਣ, ਆਪਾਂ ਵੇਖਣ ਲੱਗੇ ਵੀ ਲੇਟ ਹੋਏ ਨੇ।
ਚਾ ਉਹ ਯਾਰ ਵੇਖਣ ਲੱਗੇ ਕਾਹਦੇ ਲੇਟ ਹੋਏ ਨੇ, ਖੜਾ ਪਤਾ ਹੀ ਲੇਟ ਹੈ ਇੱਥੇ ਯਾਰ, ਠੀਕ ਹੈ ਕਿ ਨਹੀਂ? ਚਲ ਕੋਈ ਨਾ, ਹੁਣ ਸਾਰੇ ਕਹਿੰਦੇ ਆ ਬਈ ਜਿੰਨੇ ਇੱਥੇ ਕਬੂਤਰਾਂ ਵਾਲੇ ਆਪਣੇ ਯਾਰ ਬਈ ਲਵਲੀ ਵਰਗੇ ਕਹਿੰਦੇ ਵੀ ਸਾਢੇ ਕੁ ਚਾਰ ਵਜੇ ਕਬੂਤਰੀ ਚੜੀ ਆ, ਵਾਹਵਾ ਕਬੂਤਰਾਂ ਚੜੀ ਆ, ਸਾਰੇ ਕਬੂਤਰ ਚੜੇ ਸੀ, ਅੱਧੇ ਮੁੜਿਆ ਏ ਅੱਧੇ ਮੁੜੇ ਨਹੀਂ ਕਹਿੰਦੇ ਵਿੱਚੋਂ, ਤੇ ਆਪਣੀ ਵੀ ਨਹੀਂ ਆਈ ਉਹਨਾਂ ਦੇ ਕਹਿਣ ਦੇ ਮੁਤਾਬਿਕ। ਤੇ ਐਡਾ ਵੱਡਾ ਪਿੰਡ, ਕੀ ਪਤਾ ਲੱਗਦਾ ਕਿਹੜੀ ਛਤਰੀ ਕਿਹੜੀ ਕੰਨੀ ਤੇ ਕਬੂਤਰੀ ਨੀਵੀਂ ਹੋ ਗਈ ਹੋਵੇ, ਇਧਰੋਂ ਚੜ੍ਹ ਕੇ ਤੇ ਕਿਸੇ ਨੇ ਡੁੱਕਤੀ ਹੋਵੇ ਛਤਰੀ ਤੇ ਭਾਲੀ ਹੋਵੇ। ਸੱਚੀ ਗੱਲ ਦੱਸ, ਪੂਰੀ ਪੱਕੀ ਗੱਲ ਆ ਵੀ ਮੰਦੀ ਤਾਂ ਨਹੀਂ ਸੀ ਨਾ ਜਮਾ?
ਜਮਾਂ ਹੀ ਮੰਦੇ ਬਾਈ, ਇੱਥੇ ਟਾਵਰ ਤੇ ਕਬੂਤਰ ਮੰਦੇ ਸੀ, ਠੀਕ ਆ।
ਹਾਂ, ਐ ਤਾਂ ਆਉਂਦੀ ਹੈ ਕਬੂਤਰਾਂ ਮਗਰ ਕਬੂਤਰ ਤਾਂ ਇਧਰ ਕਰ।
ਉਹਨਾਂ ਉਹਨਾਂ ਨੇ ਇੱਕ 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 ਦੋ ਗੇੜੇ ਮਾਰੇ ਆ ਤੇ ਉਦੋਂ ਬਾਅਦ ਇੱਧਰ ਨੂੰ ਹੋ ਗਈ ਕਬੂਤਰੀ, ਠੀਕ ਆ, ਇੱਧਰ ਨੂੰ ਜਮਾ ਰੱਬ 'ਚ ਵੱਜੀ, ਉਦੋਂ ਬਾਅਦ ਥੱਲੇ ਨਹੀਂ।
ਹਾਂ, ਅੱਛਾ, ਹਾਂ ਵੀ ਚੋਬਰੋ ਯਾਰ ਮੰਨ ਕੇ ਚੱਲ ਵੀ ਆ ਵੀ ਬਾਈ ਤੁਹਾਡਾ ਕਰਨਾ ਬਾਈ, ਠੀਕ ਆ।
ਜਿਹੜੀ ਸਹੀ ਗੱਲ ਆ,
ਤੇ ਵੀਡੀਓ ਬਣਾਉਣਾ ਆਪਣਾ ਕਿ ਪੱਕਾ ਸਬਸਕ੍ਰਾਈਬਰ ਹੀ ਆ? ਠੀਕ ਹੈ ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਉਹ ਵੀ ਆ, ਉਹਦਾ ਘੰਟਾ ਹੋ ਗਿਆ ਉਹਨਾਂ ਵਿਚਾਰੇ ਨੂੰ, ਉਹਨੂੰ ਉਹਨੂੰ ਵੀ ਕਰਦੇ ਆ।
ਵੀ ਮੰਨ ਕੇ ਚੱਲ ਉਹ ਤਾਂ ਹੁਣ ਤਾਂ ਦਿਖਾਤਾ ਮੈਂ, ਤੇ ਮਾੜੀ ਚਾਲ ਤਾਂ ਨਹੀਂ ਸੀ ਨਾ ਪੂਰੀ,
ਨਹੀਂ ਨਹੀਂ, ਕਬੂਤਰੀ ਦਿਖੀ ਨਹੀਂ, ਕਬੂਤਰ ਦੀ ਦੀਦੀ ਨਹੀਂ ਸੀ ਥੱਲੇ ਯਾਰ ਉਹ ਤਾਂ।
ਐ ਪੂਰੀ ਹੈ ਵਧੀਆ ਜੀ
ਜਮਾ ਯਾਰ ਜਮਾ
ਸੱਤ ਅੱਠ ਜਾਣੇ ਖੜੇ ਸੀ ਯਾਰ, ਸੱਤ ਅੱਠ ਜਾਣੇ ਸੀ, ਅਸੀਂ ਇਕੱਲੇ ਥੋੜਾ ਸੀ।
ਹੈ।
ਆਹ ਸੀਗੇ ਜੋ ਜਵਾਕ ਹੋਰ ਜਾ ਵੜੇ।
ਯਾਰ
ਆ ਆ ਸੀ ਇੱਕ
ਯਾਰ ਜਾਣ ਵਾਲਾ ਕੰਮ ਮੈਂ ਮੰਨਦਾ ਨਹੀਂ ਚੋਬਰਾ ਯਾਰ, ਪਤਾ ਨਹੀਂ ਕਿਵੇਂ ਜਾ ਵੜੀ, ਮੈਂ ਸਿਰ ਵਢਾਉਣ ਨੂੰ ਤਿਆਰ ਸੀ ਸੱਚੀ।
ਇਹ ਤਾਂ ਕਹਿੰਦਾ ਮੈਂ ਸਿਰ ਵਢਾਊਂਗਾ।
ਚੌੜਨਾ ਚੌੜੀ ਗਾਪਣੀ ਮਾਰਦਾ ਨਹੀਂ ਆਂਦੀ ਸੀ, ਇਹਨਾਂ ਦਾ
ਐਂ ਕਰ, ਮੇਰੀ ਗੱਲ ਸੁਣ,
ਬਾਈ, ਸੌ
ਸਾਰਾ ਖਾਨਦਾਨ ਛੱਡ ਲਾ, ਮੈਂ ਨਹੀਂ ਆਂਦੇ ਕਬੂਤਰ ਇਹ।
ਆ ਪੀਲਾ ਓਏ।
ਬਾਈ ਸੌਂ ਲੱਗੇ ਇੱਥੋਂ ਐ ਚੜੀ,
ਲੈ ਪੀਣੇ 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 ਵੀ ਮੁੰਡੇ ਬਹੁਤ ਸੇਵਾ ਕਰੀ ਜਾਂਦੇ ਆ ਆ ਵਿਚਾਰੇ ਹਨਾ, ਇਹਨਾਂ ਦਾ ਘਰ ਆ ਯਾਰ, ਬਹੁਤ ਧੰਨਵਾਦ ਆ ਬਾਈਆਂ ਦਾ।
ਐ ਚੜੀ ਬਰੋਲਾ ਬੰਨ ਕੇ ਬਈ ਯਾਰ, ਸੌ ਸੌਂ ਲੱਗੇ ਜਮਾ ਐ ਚੜੀ ਬਰੋਲਾ।
ਸਿੱਧੇ ਹਿਸਾਬ ਕਿਤਾਬ ਆ, ਸਾਰਿਆਂ ਦੀ ਵੀਡੀਓ ਬਣਾਉਣੀ ਜ਼ਰੂਰੀ ਹੈ।
ਉਦੋਂ ਬਾਅਦ ਕਬੂਤਰੀ ਸਾਨੂੰ ਥੱਲੇ ਨਹੀਂ ਆਈ, ਇੱਕ ਦੋ ਗੇੜੇ ਉੱਤੇ ਦਿਖੀ ਆ, ਉਦੋਂ ਬਾਅਦ ਕਬੂਤਰੀ ਸਾਨੂੰ ਦਿਖੀ, ਸਿੱਧੀ ਗੱਲ।
ਹਾਂ ਚੱਲ ਦੇਖਦੇ ਆ, ਕੋਈ ਗੱਲ ਨਹੀਂ।
ਜਿਹੜੀ ਬੰਦੇ
ਤੇ ਬਾਜੀ ਦਾ ਵੀ ਮਾੜਾ ਦੱਸੋ ਵੀ ਕਿਵੇਂ ਕੀ ਬਣਿਆ, ਨਵੇੜਾ ਕੀ ਹੋਇਆ ਬਾਜੀ ਦਾ, ਤਾਂ ਭੁੱਲ ਕੇ ਦੱਸਣਾ।
ਨਵੇੜਾ ਬਾਈ ਉਹਨਾਂ ਅਠਾਈਆਂ ਚ ਸਾਂਝੀ ਕਰਤੀ ਸੀ ਬਾਜੀ ਉਹ ਪਹਿਲੇ
ਤੜਕੇ ਦੀ ਬਾਈ ਚ ਲੈ ਲੈ ਵੀ, ਤੂੰ ਦੱਸ ਯਾਰ।
ਜਮਾਂ ਗੰਦ ਵੱਡਾ ਯਾਰ, ਅੱਜ ਕੇ ਚੌਂਤੀ ਕਬੂਤਰ ਸੀਗੇ, ਦੋ ਕਬੂਤਰ ਤੜਕੇ ਸਾਡੇ ਸਹੀ ਕੱਟੇ ਗਏ ਆ।
ਹਾਂ ਠੀਕ ਹੈ,
ਉਸ ਤੋਂ ਬਾਅਦ ਦੋ ਟਾਈਮ ਲੱਗਦਾ ਸੀਗਾ, ਦੋ ਦਿਉਣ ਵਾਲੇ ਕਬੂਤਰ ਸੀਗੇ,
ਸਹੀ ਤੜਕੇ ਉਹ ਸ਼ਾਮਲ ਕਰਦੇ ਫੇਰ ਉਹਨਾਂ ਦੇ ਲਾਉਂਦੇ ਸੀ।
ਹਾਂ
ਉਹਨਾਂ ਦੇ ਟਾਈਮ ਲੱਗਦਾ ਸੀ, ਉਹੀ ਕਬੂਤਰ ਸ਼ਾਮਲ ਹੋਏ ਤੇ ਸੀਗੇ, ਠੀਕ ਹੈ।
ਠੀਕ ਹੈ,
ਉਸ ਤੋਂ ਬਾਅਦ ਚੱਲ ਇੱਕ ਕਬੂਤਰ ਟਾਵਰ ਤੇ ਬੈਠਾ, ਇੱਕ ਸਾਈਡ ਤੇ ਬੈਠਾ।
ਹਾਂ,
ਹਾਂ ਹਾਂ
ਉਸ ਤੋਂ ਬਾਅਦ ਅੱਠ ਕਬੂਤਰਾਂ ਦਾ ਟਾਈਮ ਲੱਗਿਆ,
ਦੋਨੇ ਕੱਟੇ ਆ।
ਠੀਕ ਹੈ,
ਹਾਂ, ਉਹਨਾਂ ਚ ਆਪਣਾ ਸੀ,
ਅੱਠਾਂ 'ਚ ਕੋਈ ਆਪਣੀ ਵੀ ਸੀਗੀ ਵਿੱਚ।
ਹਾਂ ਹਾਂ
ਹਾਂ, ਕੀ ਨਾਂ ਸੀ ਆਪਣਾ?
ਆਪਣਾ ਸੀਗਾ ਔਰਤ ਔਰਤ ਪਿਉਰੀ
ਔਰਤ ਲੰਬੀ ਔਰਤ ਪਿਆਰੀ ਰਿਕਾਰਡਿੰਗ ਆਈਆਂ,
ਔਰਤ ਪਿਓਰੀ, ਠੀਕ,
ਲੰਬੀ ਹਾਂ।
ਰਿਕਾਰਡਿੰਗ ਆਈਆਂ, ਰਿਕਾਰਡਿੰਗ ਸੁਣਾਈ।
ਹਾਂ ਹਾਂ ਆਈਆਂ, ਠੀਕ ਹੈ।
ਹਾਂ ਤੂੰ ਦੱਸ ਅੱਗੇ, ਤੂੰ ਰਿਕਾਰਡਿੰਗ ਕੱਢ।
ਤੇ ਬਈ ਉਸ ਤੋਂ ਬਾਅਦ ਕੋਈ ਕਬੂਤਰ ਨਹੀਂ ਉਹ 'ਚ ਵੀ ਸ਼ਾਮਲ ਹੋਇਆ, ਠੀਕ ਹੈ।
ਅੱਛਾ
ਚੱਲ ਆਪਣੇ ਵਾਲੀ ਤੇ ਇਹਨਾਂ ਨੇ ਕਿਹਾ ਜੇ ਉੱਤੋਂ ਦੀ ਅਸੀਂ ਸ਼ਾਮਲ ਕਰ ਲਾਂਗੇ, ਠੀਕ ਆ।
ਠੀਕ ਹੈ
ਉਸ ਤੋਂ ਬਾਅਦ ਆਈ ਬਈ ਅਠਾਈ ਕਬੂਤਰਾਂ 'ਚ ਬਾਜੀ ਵੰਡਤੀ ਅਸੀਂ। ਉਸ ਤੋਂ ਬਾਅਦ ਗਾਹ ਪਿਆ, ਆਪਾਂ ਹੀ ਬਹੁਤ ਰੌਲਾ ਪਾਇਆ, ਇਹਨਾਂ ਨੇ ਭਾਈ ਮੁੱਢ ਮੋੜਤਾ ਜਮਾਂ ਗੰਦ।
ਠੀਕ ਹੈ ਠੀਕ ਹੈ ਠੀਕ ਹੈ।
ਫਿਰ ਤੜਕੇ ਦੀ ਬਾਜੀ ਕਰਾਉਣ ਦਾ ਕੀ ਫਾਇਦਾ ਗਾ?
ਤੜਕੇ ਦੀ ਬਾਜੀ ਚੱਲੀ, ਹੱਥ ਨੇ ਮੁੱਢ ਮੁੜਤਾ।
ਕੀ ਫਾਇਦਾ, ਹੱਥ ਨੇ ਚਾਰ ਸਾਢੇ ਚਾਰ ਮੁੱਢ ਮੋੜਤਾ, ਕੋਈ ਫਾਇਦਾ ਬਾਜੀ ਕਰਾਉਣ ਦਾ?
ਇਹ ਆ ਇਹ ਆ ਦੇਖੋ ਮੁੱਢ ਤਾਂ ਮੇਰੀ ਜੇਬ 'ਚ ਹੈ, ਕਿੱਧਰ ਗਿਆ ਪਾਇਆ ਸੀ ਮੈਂ ਜੇਬ 'ਚ, ਇਹਨਾਂ ਤੋਂ ਪਾਇਆ, ਮੁੱਢ ਕਿੱਧਰ ਗਿਆ? ਮਤਲਬ ਇਹ ਵੀ ਨਾ ਗਵਾਚ ਗਿਆ ਹੋਵੇ, ਕਿਤੇ ਵਿੱਚ ਹੀ ਰਹਿ ਗਏ ਆਪਾਂ। ਪੈਸੇ ਜੀ ਕਿੱਧਰ ਗਏ ਹੋਏ? ਸਾਡੇ ਲਾ ਆ ਪਏ, ਇਹ ਆ ਪਏ ਲੈ, ਆ ਮੁੱਢ ਮੋੜਤਾ। ਸਤਾਰਾਂ ਸੌ ਸੀਗਾ, ਦੋ ਸੌ ਰੁਪਇਆ ਰੋਟੀ ਦਾ ਕੱਟ ਕੇ ਪੰਦਰਾਂ ਸੌ ਮੁੱਢ ਮੋੜਤਾ।
ਹਾਂ, ਸਾਰਿਆਂ ਦੇ ਮੋੜਤਾ ਬਈ ਟੋਟਲ ਸਾਰਿਆਂ ਦੇ।
ਸਾਰੇ ਕਬੂਤਰਾਂ ਦਾ ਮੋੜਤਾ ਜਿਹੜੇ ਬੈਠੇ ਬੂਟੇ ਸਾਹਿਬ ਦਾ ਹੈ।
ਕੋਈ ਫਾਇਦਾ ਹੋਵੇ ਬਾਜੀ ਕਰਾਉਣ ਦਾ?
ਫਿਰ ਕੀ ਫਾਇਦਾ ਧੜਕੇ ਦੀ ਭਗਾਈ, ਅਸੀਂ ਕਬੂਤਰ ਗਮਾਇਆ ਗਮਾਇਆ ਰਾਤ ਨੂੰ ਸਾਂਭਿਆ,
ਕਬੂਤਰ ਗਵਾਉਣਾ ਇੱਕ ਤਰ੍ਹਾਂ ਦਾ, ਤੜਕੇ ਦੇ ਮਾਜਦੇ ਫਿਰਦੇ ਆ। ਗੱਲ ਸੀ ਤੜਕੇ ਦੇ
ਨਾ ਪੁੱਤ, ਨਾ ਨਾ
ਕੀ ਫਾਇਦਾ ਯਾਰ ਐਸੀ ਬਾਜੀ
ਕਬੂਤਰ ਇਹਨਾਂ ਦਾ
ਨਾ ਨਾ।
ਦਾ।
ਗੱਲ ਸਹੀ ਆ।
ਆਈ ਨਹੀਂ ਕਹਿੰਦੇ ਅਸੀਂ ਸਾਰੇ ਪਿੰਡ ਨੂੰ ਨਹੀਂ ਕਹਿੰਦੇ ਗਲਤ ਹੈ, ਪਰ ਜਿਹੜੇ ਬੰਦਿਆਂ ਨੇ ਗੰਦ ਪਾਇਆ ਬਹੁਤ ਮਾੜੀ ਗੱਲ ਹੈ। ਤੁਹਾਨੂੰ ਲਾਈਵ ਛਤਰੀਆਂ ਫੜਕ ਦਿਖਾਈਆਂ ਸੀ ਹਨਾ। ਅਸੀਂ ਇੰਨੀ ਮਾਟ ਆਏ ਹਨਾ ਵੀ ਬਾਜੀ ਹੋਊਗੀ, ਕੁਛ ਕਰਾਂਗੇ, ਉੱਡੂਗੀ, ਸਵਾਦ ਲਵਾਂਗੇ, ਇੱਥੇ ਆ ਕੇ ਹੋਰ ਹੀ ਕੰਮ ਹੋਇਆ।
ਚਾਰ ਪੰਦਰਾਂ ਵਾਲੀਆਂ ਰਿਕਾਰਡਿੰਗਾਂ
ਤੂੰ ਆਪਣੀ ਰਿਕਾਰਡਿੰਗ ਸੁਣਾ ਓਏ, ਕੀ ਬਣਦਾ?
ਦਿਉਣ।
ਇਹ ਕੱਲ।
ਇੱਕ ਮਿੰਟ, ਆ ਆ ਨਹੀਂ ਨਹੀਂ ਖੜਿਆ, ਰਿਕਾਰਡਿੰਗ ਵਾਲੇ ਇਹ
ਆ ਜਿਹੜੇ ਕਬੂਤਰ ਕੱਟ। ਹਾਂ,
ਸ਼ੈਰੀ ਦਿਉਣ।
ਖੜਿਆ।
ਬਾਈ, ਚਿੱਟਾ ਕਬੂਤਰ ਥੱਲੇ ਪਾਣੀ ਦੇ ਉਤਰ ਗਿਆ
ਹਾਂਜੀ ਬਾਈ ਜੀ, ਸ਼ੈਰੀ ਦਿਉਣ, ਔਰਤ ਪਿਓਰੀ, ਗੱਗੂ ਜੈਤੋ, ਡਾਕਟਰ
ਕਿਹੜੇ ਦੇ?
ਇੱਥੇ ਘਰੇ।
ਮਾਣਾ, ਜੀਤ ਦਿਉਣ, ਸੁੱਖੀ ਦਿਉਣ, ਹੈਪਾ ਪੁੱਚੋ, ਸੀਰਾ ਖੇਮੂਆਣਾ ਬਾਈ। ਇਹ ਕਬੂਤਰ ਨਹੀਂ ਸਾਨੂੰ ਦਿਸੇ ਬਾਈ। ਤੇ ਇਹਨਾਂ ਦਾ ਟਾਈਮ ਆ ਬਾਈ ਚਾਰ ਪੰਦਰਾਂ ਤੋਂ ਪੰਤਾਲੀ ਤੱਕ, ਚਾਰ ਪੰਤਾਲੀ ਤੱਕ ਬਾਈ।
ਇਹਦਾ ਮਨ ਗਾਂਧੀ ਵਾਲਾ ਲੱਗਦਾ ਭੈਣ ਚੋਦ।
ਬਾਈ ਜੀ, ਇਹ ਕਬੂਤਰ ਜੇ ਕੋਈ ਉੱਤੋਂ ਆਉਂਦਾ ਤਾਂ ਸ਼ਾਮਲ ਹੋਊਗਾ, ਪੱਧਰਾ ਸਾਨੂੰ ਦਿਖਾਇਓ ਨਾ ਕੋਈ ਕਬੂਤਰ।
ਚਾਰ ਪੰਤਾਲੀ ਦੇ ਪਤਾ ਕੱਟਿਆਂ ਦੀ ਵੀ ਰਿਕਾਰਡਿੰਗ ਆਈ ਮੇਰੇ ਹਿਸਾਬ ਨਾਲ ਯਾਰ, ਕਬੂਤਰਾਂ ਦੀ ਕੱਟਾਂ ਦੀ ਵੀ ਰਿਕਾਰਡਿੰਗ ਆਈ ਹੈਗੀ।
ਓਏ ਹੌਲੀ ਹੌਲੀ ਹੌਲੀ, ਔਰਤ ਪਿਓਰੀ
ਹਾਂਜੀ ਬਾਈ ਜੀ, ਸ਼ੈਰੀ ਦਿਉਣ, ਔਰਤ ਪਿਓਰੀ।
ਹਾਂ, ਔਰਤ ਪਿਓਰੀ।
ਖੜੇ ਆ ਸੁਣੋ, ਚੁੱਪ ਕਰੋ।
ਹਾਂਜੀ ਬਾਈ ਜੀ, ਸ਼ੈਰੀ ਦਿਉਣ, ਔਰਤ ਪਿਓਰੀ।
ਇਹ ਆਪਣਾ
ਔਰਤ ਪਿਓਰੀ ਸੁਖਜਿੰਦਰ, ਔਰਤ ਪਿਓਰੀ ਸਾਡੀ ਆ ਲੈ, ਔਰਤ ਪਿਓਰੀ ਹੈ ਜੀ ਇਹ।
ਇਹ ਆਪਣਾ ਨਾਂ ਸੀਗਾ ਜੀ। ਬਹੁਤ ਇਹ
ਤੂੰ ਲਿਖਾਇਆ
ਭਾਈ ਵਿੱਚ
ਮੈਨੂੰ ਐ ਸੀ,
ਕਾ ਤੂੰ?
ਕੇ ਹਨੇਰਾ ਹੋਈ ਜਾਂਦਾ।
ਮੇਰਾ ਵੀ ਜੀ ਕਰਿਆ ਮੈਂ ਕਿਹਾ ਔਰਤ ਪਿਓਰੀ ਲਿਖਾਉਣੀ ਆ, ਬਸ ਕੁਛ ਹੀ ਹੋ ਜੇ, ਬਸ ਅੜੀ ਸੀ।
ਠੀਕ ਆ, ਮੈਂ ਜੇਬ ਜਗ੍ਹਾ ਤੋਂ ਪਾਲਿਆ ਸੀਗਾ। ਚੱਲ ਕੋਈ ਗੱਲ ਨਹੀਂ, ਚਲੋ ਠੀਕ ਆ ਬਾਬੇ, ਚੱਲਣ ਦੀ ਤਿਆਰੀ ਕਰਦਾ।
ਮੈਂ ਪਾਇਆ ਤੈਨੂੰ।
ਮੋਟਰਸਾਈਕਲ ਤੇ ਲਾਈਟ ਲੂਟ ਹੈ ਨਹੀਂਗੀ ਤੇ ਕਬੂਤਰੀ ਇਹ ਕਹਿੰਦੇ ਭੱਜ ਭੁੱਜ ਗਈ, ਪਿੰਡ ਬਹੁਤ ਵੱਡਾ, ਮੈਨੂੰ ਨਹੀਂ ਪਤਾ ਭੱਜੀ ਆ ਕਿਸੇ ਨੇ ਡੁੱਕ ਡੱਕਤੀ, ਰੱਬ ਹੀ ਜਾਣਦਾ। ਛੱਡੋ ਬਸ, ਜਾਣ ਦਿਓ, ਗੱਲ ਖਤਮ ਯਾਰ।
ਖਤਮ ਖਤਮ।
ਹਾਂਜੀ, ਕੀ ਹੋ ਗਿਆ? ਜਵਾਕ ਨੇ ਨਹੀਂ ਆਣਾ ਨਾਲ ਆਪਣੇ?
ਕਹਿੰਦੀ ਨਾ ਪਹਿਲਾਂ ਕਿਤਾ ਪਹਿਲਾਂ ਕਿਤਾ
ਉਹ ਤਾਂ ਨਾਲ ਚੱਲਣਾ ਸਾਡੇ, ਦੱਸ ਨਹੀਂ ਆਣਾ? ਓਹੋ ਡਰਦਾ ਹੈ। ਨਹੀਂ ਚ ਆ ਫੜੀ ਬਈ, ਆ ਮੁੰਡੇ ਨੇ ਨਾ ਬਹੁਤ ਜ਼ਿਆਦਾ ਸੇਵਾ ਕੀਤੀ ਹਨਾ, ਬਹੁਤ ਕੀਤੀ ਨਾ, ਪੱਕੀ ਗੱਲ।
ਬਹੁਤ ਬਾਈ ਨਜ਼ਾਰਾ ਲਿਆਤਾ। ਪਹਿਲਾਂ ਤਾਂ ਇਹਨਾਂ ਠੰਡਾ ਪਿਆਇਆ, ਫਿਰ ਇਹਨਾਂ ਫਰੂਟ ਬੀਅਰ ਪਿਆਈ, ਫਿਰ ਠੰਡਾ ਪਿਆਇਆ, ਫਿਰ ਇਹਨਾਂ ਨੇ ਪ- ਤਿੰਨ ਤਿੰਨ ਦੋਨਾਂ ਸਮੋਸੇ ਖਾ ਆਫਰ ਗਏ, ਠੀਕ ਆ, ਫਿਰ ਠੰਡਾ ਪਿਆਇਆ, ਠੀਕ ਆ, ਫਿਰ ਇਹਨਾਂ ਨੇ ਫਰੂਟ ਬੀਅਰ ਪਿਆਈ, ਫਿਰ ਠੰਡਾ ਪਿਆਇਆ, ਫਿਰ ਇਹਨਾਂ ਨੇ
ਅੱਛਾ ਅੱਛਾ ਹਾਂ
ਆਈਸਕ੍ਰੀਮ
ਸਾਡਾ ਮਾੜਾ ਮੋੜ ਗਿਆ ਯਾਰ ਗੱਲ ਕੋਈ ਸਿਰਾ ਤੇਰਾ ਲਾ ਦੇ।
ਪੱਕੀ ਗੱਲ ਹੈ, ਇੰਨੀ ਸੇਵਾ ਕੀਤੀ
ਸਾਡੇ ਸਾਰਾ ਕੁਆੜ ਇੱਥੋਂ ਤੱਕ ਹੋ ਗਏ ਜਮਾ
ਬਈ ਆਹ ਮੁੰਡੇ ਨੇ ਇੰਨੀ ਸੇਵਾ ਕੀਤੀ ਇਹਨਾਂ ਦੇ ਸਾਰੇ ਪਰਿਵਾਰ ਨੇ ਹਨਾ ਯਾਰ, ਬੜਾ ਪਿਆਰ ਦਿੱਤਾ ਬਈ ਨਾ।
ਜਮਾ ਯਾਰ ਬਾਈ, ਸਿਰਾ ਹੀ ਲੱਗ ਗਈ।
ਸੋਨੂੰ ਬੋਲ ਕੇ ਨਹੀਂ ਦੱਸ ਸਕਦੇ ਵੀ ਇੰਨਾ ਜ਼ਿਆਦਾ ਪਿਆਰ ਮਿਲਦਾ ਜਿੱਥੇ ਵੀ ਜਾਂਦੇ ਆ। ਤੇ ਆਹ ਬਾਈ ਦੇ ਪਰਿਵਾਰ ਨੇ ਨਾ, ਹੈ ਸਾਰੇ ਪਰਿਵਾਰ ਤੇ ਹੀ ਬਈ,
ਤੈਨੂੰ ਮੈਂ ਦੱਸੀ ਸੀ ਗੱਲ, ਤੈਨੂੰ ਦੱਸਿਆ ਸੀਗਾ ਵੀ।
ਹਾਂ,
ਸਾਰੇ ਪਰਿਵਾਰ ਨੇ ਬਹੁਤ ਯਾਰ ਹਨਾ ਪਿਆਰ ਦਿੱਤਾ ਆਪਾਂ ਨੂੰ। ਚਲੋ ਕੋਈ ਗੱਲ ਨਹੀਂ ਹੁਣ ਉਹ ਹਾਂ ਆਇਆ ਸੀ ਆਪਣੇ ਕੋਲੇ, ਬਹੁਤ ਗੁੱਡ ਬੰਦਾ, ਕੋਈ ਗੱਲ ਨਹੀਂ।
ਆ ਬਾਈ ਦਾ ਡੈਡੀ ਵੀ ਬਹੁਤ ਘੈਂਟ ਬੰਦਾ।
ਚਲੋ ਫਿਰ ਆਪਾਂ ਚੱਲ ਗਏ ਬਈ ਹੁਣ, ਠੀਕ ਹੈ। ਹੁਣ ਐ ਕਰੋ, ਉਹ ਬਾਏ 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 ਖੰਡ ਹਟ ਜਾ ਇੱਧਰ, ਬਾਏ ਕਰਿਓ।
ਤੂੰ ਨਹੀਂ ਭਰਾਵਾ ਇਹ ਮਾਂ
ਤੂੰ ਚਲਾ।
ਜਾਨਾ।
ਓਕੇ ਠੀਕ ਹੈ। ਹਾਂਜੀ ਚੱਲਿਆ ਘਰ ਨੂੰ ਜੀ, ਆ ਗਿਆ ਨੇਰ। ਵੈਸੇ ਤਾਂ ਮੇਰੀ ਮਾਤਾ ਨੇ ਮੈਨੂੰ ਸੁਚੇਤ ਕਰਤਾ ਸੀ ਵੀ ਹਨੇਰੀ ਕਾਲੀ ਕੋਈ ਆ ਗਈ, ਇਧਰਲੇ ਪਾਸੇ ਦੀ ਛੇਤੀ ਆ ਜਾਓ ਘਰੇ, ਉਧਰਲੇ ਪਾਸੋਂ ਹੀ ਆਈ ਆ ਹਨਾ। ਤੇ ਇਸ ਟਾਈਮ ਹੈਗਾ ਜੀ ਬਠਿੰਡੇ ਥਰਮਲਾ ਕੋਲੇ, ਦੇਖੋ ਆਹ ਮਸ਼ਹੂਰ ਚੀਜ਼ ਆ ਬਠਿੰਡੇ ਦੀ ਆ ਹਨਾ, ਆਹ ਪਲੇਸ ਆ ਜਿਹੜੀ। ਬਸ ਚੱਲੇ ਆ ਘਰ ਨੂੰ ਬ్రో। ਮੈਂ ਤਾਂ ਬੁਰਾ ਹਾਲ ਹੀ ਠੀਕ ਆ ਕਿ ਨਹੀਂ?
ਤੇ ਉਹ ਜਾਂਦੇ ਆਪਣੇ ਬੰਦੇ, ਆਪਾਂ ਛਤਰੀ ਢਾਕੀ ਲਈ ਚੱਲਦੇ ਆ ਘਰੇ ਆ, ਸ਼ੇਅਰ ਕਰਦੇ ਆ। ਹਾਂਜੀ, ਚੱਲੇ ਆ ਘਰ ਨੂੰ। ਬਾਈਕ ਤੇਲ ਮੁੱਕ ਗਿਆ ਸੀਗਾ, ਚੋਬਰ ਵਾਲੀ ਪਿੱਛੇ ਖੜੀ ਆ ਬਾਈਕ ਨਾ ਆਪਣੀ ਥੋੜਾ ਸੀਗਾ, ਆਪਾਂ ਪੰਪ ਤੇ ਆਏ ਨਾਲ ਤਾਂ ਆਪਣੀ ਚ ਪਵਾ ਲਿਆ, ਨਾਲੇ ਚੋਬਰ ਵਾਲੀ ਬਾਈਕ ਵਾਸਤੇ ਆਪਾਂ ਫਿਊਲ ਲੈ ਲਿਆ। ਲਵਲੀ ਜੀ ਚੱਲ ਗਏ, ਲਗਾਤਾਰ ਤੀਵੀਂ ਬਾਜੀ ਹਾਰ ਗਏ, ਇਕੱਤੀਵੀਂ ਅੱਜ ਆਪਾਂ।
ਰਿਕਾਰਡ ਬਣਾ ਰਹੇ ਹਾਂ।
ਚੱਲ ਕੋਈ ਨਾ ਯਾਰ, ਰੱਬ ਆਪਾਂ ਨੂੰ ਕਰ ਰਿਹਾ, ਕੀ ਕਹਿੰਦੇ ਹੁੰਦੇ ਆ, ਪਰਖ ਰਿਹਾ।
ਕਿੰਨਾ ਕੁ ਟਾਈਮ ਆ ਇਹ?
ਹਾਂ, ਰੱਬ ਪਰਖ ਰਿਹਾ ਆਪਾਂ ਨੂੰ, ਕੋਈ ਗੱਲ ਨਹੀਂ, ਆਪਾਂ ਉਹ ਛੱਡਦੇ ਨਹੀਂ, ਆਪਾਂ ਗਿਵ ਅਪ ਨਹੀਂ ਕਰਦੇ ਆਪਾਂ। ਚੱਲ ਚੱਕੋ ਛਤਰੀਆਂ, ਚੱਲ ਗਏ। ਹਾਂਜੀ, ਆ ਗਏ ਜੀ ਕਾਲ ਚਰਾਣੀ। ਅੱਖਾਂ ਮੂੰਹ ਦੇਖੋ, ਐਂ ਲੱਗਦਾ ਨਾ ਲੋਕੀ ਕਹਿਣ ਨਸ਼ੇੜੀ ਦੇਖ ਕੇ ਲਾਲੀ ਅੱਖੀਆਂ ਦੀ, ਪਰ ਐ ਨਹੀਂ ਪਤਾ ਇਹ ਦਿਨ ਰਾਤ ਇਹ ਦਿਨ ਰਾਤ ਜਾਗੇ ਐ, ਦਿਨ ਰਾਤ ਜਾਗੇ ਆ, ਨੀਂਦਰਾ ਐ ਉਹ ਹੈ।
ਅੱਖ ਚਿੰਜਰ ਦੀ ਕਿੰਨਾ ਰੋਈ ਹੈ, ਅੱਖ ਚਿੰਜਰ ਦੀ ਕਿੰਨਾ ਰੋਈ ਹੈ।
ਪਿੰਡ ਹੋਰ ਪਿੰਡ ਪਿੰਡ ਆ ਗਏ ਲਗਭਗ ਬਸ ਪਿੰਡ ਕਾਲ ਚਰਾਣੀ ਤੋਂ ਸਿੱਧਾ ਪਿੰਡ ਹੀ ਅਸੀਂ ਬਾਦਲ ਵਿੱਚ ਗਏ, ਸੜਕ ਟੁੱਟੀ ਆ ਤਾਂ ਕਰਕੇ।
ਮੈਂ ਇੱਧਰ ਸੀਗਾ ਗਿੱਦੜਬਾਹੇ ਕੁਝ ਖਾ ਵੀ ਜਾਂਦਾ ਸੀਗਾ।
ਹਾਂਜੀ,
ਹਾਂ, ਬਾਅਦ ਮੈਂ ਥੋੜੇ ਟਾਈਮ ਤੱਕ।
it's noodles time. ਹਾਂਜੀ, ਆ ਗਏ ਘਰੇ। ਓਏ ਆ ਗਿਆ ਫਿਰ, ਐਂ ਕੋ ਕਰਦਾ ਤਾਂ ਮੂੰਹ ਵਾਲਾ ਕਰਦਾ ਚੰਦਰਾ। ਆਇਆ ਆਇਆ, ਓਏ ਆ ਗਿਆ, ਆ ਗਿਆ, ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ, ਜਾਲਵਾ ਆ ਗਿਆ, ਆਇਆ ਆਇਆ ਫਿਰ।
ਲੈ ਕੇ ਪਿੰਜਰਾ ਖਾਲੀ ਆ ਲੂਣੀ।
ਆ ਗਏ ਬਈ ਘਰੇ ਲੈ ਕੇ ਪਿੰਜਰਾ ਹਨਾ, ਤੇ ਛਤਰੀ ਪਿੰਜਰਾ ਖਾਲੀ ਬਸ ਆਪਣੀ ਕਬੂਤਰੀ ਦਾ ਇਹ ਉਹ ਮੌਕੀ ਗੱਲ ਸਾਰਾ ਕੁਝ ਸੈੱਟ ਵੈਟ ਕਰਕੇ ਫਿਰ ਮੈਂ ਵਲੌਗ ਦੇ ਐਂਡਿੰਗ ਹੈ
ਹੁਣ ਮੇਰੇ ਲਵਲੀ ਵਾਲਾ ਮੋਟਰਸਾਈਕਲ।
ਇੱਥੇ ਪਾਸੇ ਕਰਤਾ ਨਾ ਗਾ। ਹਾਂ, ਹੋਰ ਕਿੱਥੇ ਜਾਣਾ ਹੈਗਾ? ਚੱਲੀਏ ਜੀ ਸਾਰੀ ਟੀਮ ਘਰੋਂ ਘਰੀ। ਠੀਕ ਆ, ਪਤਾ ਟਾਈਮ ਵੇਖੋ, ਦਸ ਵੱਜ ਕੇ ਤੇ ਅਠੱਤੀ ਮਿੰਟ ਹੋ ਗਏ ਮੇਰੇ ਵੀਰੋ। ਠੀਕ ਆ, ਹਜੇ ਲੰਬੀ ਵਾਲੇ ਮੁੰਡੇ ਨੂੰ ਘਰੇ ਛੱਡ ਕੇ ਆਉਣਾ ਹੈ ਤੇ ਹੁਸਨਾ ਲਾਲ ਨੇ ਘਰੇ ਜਾਣਾ ਇੱਥੋਂ ਹਜੇ ਪੰਦਰਾਂ ਵੀਹ ਕਿਲੋਮੀਟਰ।
ਹਾਂਜੀ।
ਲਿਓ ਚੁੱਪ ਕਰ ਯਾਰ, ਇੱਥੇ ਹੀ ਹੋਣਾ ਮੈਂ ਆਏ ਆ। ਹਜੇ ਚੋਬਰ ਨੇ ਘਰੇ ਆਣਾ। ਦੇਖੋ ਸਾਰੀਆਂ ਗੱਡੀਆਂ ਤਿਆਰ ਆ ਆਪਣੀਆਂ ਤੇ ਬਸ Time ਦੇਖੋ ਯਾਰ, ਮੁੱਕਦੀ ਗੱਲ ਤੂੰ ਟਾਈਮ ਦੇਖੋ ਹੈ ਉਹਦਾ ਹੁਣ ਤੇਲ ਨਾ ਦੇਖ, ਤੇਲ ਦੀ ਢਾਲ ਵੇਖ ਹਨਾ, ਵੇਖ ਤੇ ਚੱਲਦੇ ਆ, ਕੋਈ ਚੱਕਰ ਨਹੀਂ, ਰਾਤਾਂ ਦੇ ਰਾਹੀਂ ਉਹਦੇ ਅੱਖ ਨੂੰ ਐ ਨਾ ਮਰੂਗਾ ਖਾ ਖਾ।
Bikes is ready you you.
ਚਲੋ ਬਾਬੇ ਕੋਈ ਨਾ, ਕਰਦੇ ਵੀਡੀਓ ਕੰਟੀਨਿਊ ਬਾਅਦ ਚ, ਵਲੌਗ ਦੀ ਐਂਡਿੰਗ ਕਰਦੇ ਆ। ਹਾਂਜੀ, ਇਸ ਟਾਈਮ ਆ ਲੰਬੀ ਤੇ ਲੰਬੀ ਨੂੰ ਚੱਲਦੇ ਆ ਵੀ ਬਸ ਆਪਾਂ ਘਰ ਨੂੰ। ਠੀਕ ਹੈ, ਅਰਮਾਨ ਨੂੰ ਲਾਉਣਾ ਸੀ ਮੁੰਡੇ ਨੂੰ, ਕੋਲਡ ਵਾਟਰ ਵੀ ਲਾਤੇ ਇੱਥੇ ਸਰਪੰਚ ਨੇ, ਬਹੁਤ ਵਧੀਆ, ਬਹੁਤ ਵਧੀਆ। ਚਲੋ ਓਕੇ ਆ, ਬਸ ਘਰ ਨੂੰ ਚੱਲਦੇ ਬਾਬੇ। ਹਾਂਜੀ, ਆ ਗਏ ਘਰੇ, ਹੁਣ ਚੱਲੇ ਰੋਟੀ ਖਾਣ ਬਈ ਹਨਾ। ਇਹਨੂੰ ਕੋਈ ਇਹ ਵੀ ਬੰਦ ਹੋ ਗਈ, ਚਲੋ ਕੋਈ ਗੱਲ ਨਹੀਂ।